ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਅੱਜ ਮੁੱਖ ਮੰਤਰੀ ਸਾਹਿਬ ਲਾਈਵ ਹੋਏ, 6 ਸਵਾ 6 ਮਿੰਟ ਦੀ ਇੱਕ ਵੀਡੀਓ ਉਹਨਾਂ ਨੇ ਲਾਈਵ ਕੀਤੀ ਔਰ ਸਾਫ਼ ਤੌਰ ਤੇ ਕਿਹਾ ਕਿ ਕੁਝ ਲੋਕ ਪੰਜਾਬ ਵਿਰੋਧੀ ਨੇ ਜਿਹੜੇ ਅਫਵਾਹ ਫੈਲਾ ਰਹੇ ਨੇ। ਪੰਜਾਬ ਸਰਕਾਰ ਦੀ ਬੜੀ ਮਹੱਤਵਾਕਾਂਖੀ ਜਾਂ ਕਹਿ ਲਓ ਕਿ ਇੱਕ ਦੂਰਦਰਸ਼ੀ ਸਕੀਮ, ਜਿਹਨੂੰ America, Canada, England, Australia, New Zealand ਦੇ ਲੋਕ ਵੀ ਚਾਹੁੰਦੇ ਨੇ ਕਿ ਸਾਡੇ ਵੱਲ ਵੀ ਆਏ। ਮਤਲਬ ਕਹਿਣ ਦਾ ਭਾਵ ਉਹਨਾਂ ਦਾ ਇਹੀ ਸੀ ਕਿ ਬਈ ਉਹ ਵੀ ਚਾਹੁੰਦੇ ਕਿ ਇਸ ਤਰ੍ਹਾਂ ਦੀ ਸਕੀਮ ਤੇ ਸਾਨੂੰ ਨਹੀਂ ਮਿਲਦੀ, ਪੰਜਾਬ ਦੇ ਲੋਕਾਂ ਨੂੰ ਮਿਲ ਰਹੀ ਹੈ। ਪਰ ਕੁਝ ਲੋਕ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਲਾਹਾ ਮਿਲੇ ਤੇ ਉਹ ਲੋਕ ਪੰਜਾਬ ਵਿਰੋਧੀ ਨੇ। ਮੈਂ ਗੱਲ ਕਰ ਰਿਹਾ ਸਿਹਤ ਸਕੀਮ, ਜਿਹੜੀ ਬੀਮਾ 10 ਲੱਖ ਦਾ ਸ਼ੁਰੂ ਕੀਤਾ। ਡਾਕਟਰ ਦਲੇਰ ਸਿੰਘ ਮੁਲਤਾਨੀ ਜੀ ਨੂੰ ਮੈਂ ਉਚੇਚੇ ਤੌਰ ਤੇ ਖੇਚਲ ਦਿੱਤੀ ਹੈ, ਬਹੁਤ ਸ਼ਾਰਟ ਨੋਟਿਸ ਤੇ ਉਹਨਾਂ ਨੂੰ ਸੱਦਿਆ, ਕਿਉਂਕਿ ਮਸਲਾ ਬਹੁਤ ਅਰਜੈਂਟ ਵਾਲਾ ਸੀ, ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਸੀ ਕਿ ਕੌਣ ਵਿਰੋਧੀ ਹੈ ਤੇ ਕੌਣ ਪੰਜਾਬ ਹਿਤੈਸ਼ੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਵਿਰੋਧੀ ਜਿਹੜਾ ਲੋਕਾਂ 'ਚ ਅਫਵਾਹ ਫੈਲਾ ਰਿਹਾ ਹੈ। ਇੱਕ ਡੇਢ ਮਹੀਨੇ ਪਹਿਲਾਂ ਤੁਸੀਂ ਔਰ ਮੈਂ ਵੀ ਚਰਚਾ ਕੀਤੀ ਸੀ, ਉਦੋਂ ਵੀ ਇਹ ਸੀਗਾ ਕਿ ਭਾਈ ਇਸ ਸਕੀਮ 'ਚੋਂ ਘਟਣਾ ਕਢਾਉਣਾ ਕੁਝ ਨਹੀਂ। ਮੇਰੇ ਖਿਆਲ ਨਾਲ ਇੱਕ ਇੰਟਰਵਿਊ ਤੁਸੀਂ ਹਫਤਾ ਪਹਿਲਾਂ ਵੀ ਕੀਤੀ ਹੈ, ਯਾਨੀ ਕਿ ਸਾਰੇ ਹੁਣ ਪੰਜਾਬ ਵਿਰੋਧੀ ਦਾ ਟੈਗ ਲਾਉਣ ਲਈ ਤਿਆਰ ਰਹੋ। ਇਹ ਲਾਈਵ ਆਣਾ ਕਿਉਂ ਪਿਆ, ਪਹਿਲੇ ਤਾਂ ਮੈਨੂੰ ਇਹ ਦੱਸੋ।
ਉਹਦੇ 'ਚ ਨਵਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਦੇਖਣ ਵਾਲੇ ਦੋਸਤਾਂ ਮਿੱਤਰਾਂ ਨੂੰ ਨਵਾਂ ਪੰਜਾਬ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਉਹਦੇ 'ਚ ਮੈਂ ਲੋਕਾਂ ਨਾਲ ਗੱਲ ਕਰਨਾ ਚਾਹਾਂਗਾ ਬਜਾਏ ਕਿ ਤੁਹਾਡੇ ਨਾਲ ਗੱਲ ਕਰਾਂ ਵਿੱਚ ਜਿਹੜੀ ਹੈਗੀ ਹੈ। ਪਿੱਛੇ ਜਿਹੇ ਮੇਰੀ ਇੱਕ ਇੰਟਰਵਿਊ ਆਈ ਸੀ, ਉਦੋਂ ਵੀ ਮੈਂ ਇਹੀ ਗੱਲ ਕਹੀ ਸੀ। ਵੈਸੇ ਤਾਂ ਬਹੁਤ ਸਾਰੀਆਂ ਆਈਆਂ ਨੇ ਇਸ ਦੇ ਰਿਗਾਰਡਿੰਗ ਵੱਖਰੇ ਵੱਖਰੇ ਟੀਵੀਜ਼ 'ਤੇ, ਲੇਕਿਨ ਉਹਦੇ 'ਚ ਥੋੜ੍ਹਾ ਡਿਟੇਲ ਸੀਗੀ। ਉਦੋਂ ਵੀ ਮੈਂ ਲੋਕਾਂ ਨੂੰ ਕਿਹਾ ਸੀਗਾ ਕਿ ਇੱਕ ਜਿਹੜਾ ਟੈਕਨੀਕਲ ਬੰਦਾ ਉਹ ਤੁਹਾਨੂੰ ਗੱਲ ਸਮਝਾ ਸਕਦਾ, ਮਨਾ ਤਾਂ ਨਹੀਂ ਸਕਦਾ। ਹੁਣ ਮੁੱਖ ਮੰਤਰੀ ਜੀ ਜੇ ਇਹ ਗੱਲ ਕਹਿਣ ਕਿ ਜੋ ਉਹਨਾਂ ਨੇ ਸਕੀਮ ਚਾਲੂ ਕੀਤੀ ਹੈ, ਉਹ ਜੇ ਉਸ ਦੀ ਕੋਈ ਰਿਐਲਿਟੀ ਜਾਂ ਉਹਦਾ ਬੇਸ ਲਾਈਨ ਜਾਂ ਲੋਕਾਂ ਨੂੰ ਕਿੰਨਾ ਫਾਇਦਾ ਕਿੰਨਾ ਨੁਕਸਾਨ, ਮਹਿਕਮੇ ਦਾ ਕੀ ਨੁਕਸਾਨ ਹੋਏਗਾ, ਉਹਦੇ ਬਾਰੇ ਕੋਈ ਗੱਲ ਕਰੇ, ਤਾਂ ਜੇ ਉਹ ਪੰਜਾਬ ਵਿਰੋਧੀ ਹੈ ਤਾਂ ਫਿਰ ਟੈਗ ਮੇਰੇ 'ਤੇ ਲੱਗਣਾ ਚਾਹੀਦਾ ਸਭ ਤੋਂ ਜ਼ਿਆਦਾ, ਕਿਉਂਕਿ ਸਭ ਤੋਂ ਜ਼ਿਆਦਾ ਇਹਦੇ ਮੈਂ ਭਗਵੰਤ ਮਾਨ ਦੇ ਅਗੇਂਸਟ ਜਾਂ ਕੋਈ ਕੇਜਰੀਵਾਲ ਦੇ ਅਗੇਂਸਟ ਜਾਂ ਕਿਸੇ ਸਰਕਾਰ ਦੇ ਵਿਰੁੱਧ ਨਹੀਂ, ਮੈਂ ਤਾਂ ਇੱਕ ਪਾਲਿਸੀ ਦੇ ਬਾਰੇ ਬੋਲ ਰਿਹਾ। ਉਸ ਪਾਲਿਸੀ ਦਾ ਲੋਕਾਂ ਨੂੰ ਕਿੰਨਾ ਫਾਇਦਾ ਹੋਣਾ ਹੈ, ਇਹ ਇੱਕ ਟੈਕਨੀਕਲ ਹੋਣ ਦੇ ਨਾਤੇ ਮੇਰਾ ਇੱਕ ਫਰਜ਼ ਵੀ ਹੈ, ਠੀਕ ਹੈ। ਅਗਰ ਫਰਜ਼ ਨਿਭਾਉਂਦੇ ਨਿਭਾਉਂਦੇ ਕੋਈ ਮੈਨੂੰ ਕੋਈ ਵਿਰੋਧੀ ਵੀ ਕਹੇਗਾ ਤਾਂ ਮੈਨੂੰ ਕੋਈ ਮੁਸ਼ਕਲ ਨਹੀਂ ਉਹਦੇ 'ਚ। ਮੈਂ ਜਿਹੜੀ ਹੁਣੇ ਹੁਣੇ ਵੀਡੀਓ ਜਿਹੜੀ ਹੈਗੀ ਹੈ ਮੁੱਖ ਮੰਤਰੀ ਜੀ ਦੀ ਜਿਹੜੀ ਵੀਡੀਓ ਦੇਖੀ ਹੈ, ਉਸ ਤੋਂ ਇਹ ਲੱਗਦਾ ਹੈ ਕਿ ਜਿਵੇਂ ਆਪਾਂ ਨੌਟੰਕੀਆਂ ਨਹੀਂ ਕਰਦੇ ਸਟੇਜਾਂ 'ਤੇ, ਜੋ ਇਲੈਕਸ਼ਨਾਂ ਤੋਂ ਪਹਿਲਾਂ ਹੋਇਆ ਸੀਗਾ 2022 ਤੋਂ ਪਹਿਲਾਂ ਦੀ, ਸੇਮ ਟਾਈਪ ਆਫ ਉਹਨਾਂ ਨੇ ਇਹ ਗੱਲ ਜਿਹੜੀ ਹੈਗੀ ਕੀਤੀ ਹੈ। ਜਿਵੇਂ ਉਹਨਾਂ ਦੇ ਆਪਣੇ ਮੂੰਹ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਜੀ ਜੇ ਮੈਂ ਬਾਹਰ, ਮਤਲਬ ਜੇ ਮੈਂ ਇਲਾਜ ਆਪਣੇ ਜੇਬ ਵਿੱਚੋਂ ਕਰਾਉਣਾ ਹੁੰਦਾ ਤੇ ਮੇਰਾ 5-7 ਲੱਖ ਰੁਪਇਆ ਖਰਚ ਹੋਣਾ ਸੀ। ਮੈਂ ਮੁੱਖ ਮੰਤਰੀ ਜੀ ਨੂੰ ਕਹਿੰਦਾ ਕਿ ਤੁਸੀਂ ਪੰਜਾਬ ਦੇ ਆਪਣੇ ਜਿੰਨੇ ਵੀ ਸੀਨੀਅਰ ਤੋਂ ਸੀਨੀਅਰ ਡਾਕਟਰ, ਗੌਰਮੈਂਟ ਡਾਕਟਰ, ਆਪਣੇ ਮੀਨਸ ਗੌਰਮੈਂਟ ਡਾਕਟਰ, ਤੁਹਾਡਾ ਹੈਲਥ ਮਿਨਿਸਟਰ ਜਿਹੜਾ ਉਹ ਵੀ ਇੱਕ ਡਾਕਟਰ ਹੈ, ਤੇ ਤੁਸੀਂ ਆਪ ਵੀ ਆ ਜਾਇਓ ਤੇ ਮੈਨੂੰ ਵੀ ਜਿੱਥੇ ਮਰਜ਼ੀ ਬੁਲਾ ਲਿਓ। ਜੇ ਤੁਸੀਂ ਉਹੀ 5-7 ਲੱਖ ਵਾਲਾ ਬੰਦਾ ਜਿਹੜਾ ਹੈਗਾ ਉਹ ਸਾਹਮਣੇ ਲੈ ਆਓ, ਜਿਵੇਂ ਤੁਸੀਂ ਇੱਕ ਖਿਡਾਰੀ ਦੇ ਬਾਰੇ ਚ ਇਹਨਾਂ ਨੇ ਤੁਹਾਨੂੰ ਯਾਦ ਹੋਵੇ ਤਾਂ ਕੀ ਇਹਨੇ ਮੇਰੇ ਕੋਲ ਵੀ
ਨਹੀਂ, ਪਰ ਵੀਡੀਓਜ਼ ਕੱਲੀ ਇੱਕ ਨਹੀਂ ਹੈ ਡਾਕਟਰ ਸਾਹਿਬ। ਮੈਂ ਸ਼ੁਰੂਆਤ, ਮੈਂ ਨਾ ਉਸ 6 ਮਿੰਟ ਦੀ, ਮੇਰੀ ਬੇਨਤੀ ਸੁਣਿਓ, ਮੈਂ ਉਸ 6 ਮਿੰਟ ਦੀ ਵੀਡੀਓ ਨੂੰ phase wise already write down ਕਰਕੇ ਬੈਠਾ। ਸ਼ੁਰੂਆਤ ਉਹਨਾਂ ਨੇ ਕਹੀ ਕਿ ਇਲਾਜ ਸ਼ੁਰੂ ਹੋ ਗਿਆ, ਮੇਰੇ ਕੋਲ ਬਹੁਤ ਵੀਡੀਓਜ਼ ਆ ਰਹੀਆਂ ਨੇ,
ਮੇਰੇ ਕੋਲ ਵੀ ਆਈਆਂ ਨੇ। ਮੇਰੇ ਕੋਲ 22 ਜਨਵਰੀ ਨੂੰ ਇਹਨਾਂ ਨੇ ਸਟਾਰਟ ਕੀਤਾ ਸੀਗਾ। ਉਸ ਅੱਜ ਤੋਂ 5-7 10 ਦਿਨ ਪਹਿਲਾਂ ਇੱਕ ਵੀਡੀਓ ਆਈ ਸੀਗੀ। ਉਹ ਵੀਡੀਓ ਇਹ ਸੀ ਕਿ ਕੋਈ ਬੰਦਾ ਕਹਿੰਦਾ ਮੈਂ 3-4 ਮਹੀਨੇ ਤੇ ਆਪਣੇ ਬੱਚੇ ਦਾ ਪਹਿਲਾਂ ਇਲਾਜ ਡਿਲੇ ਕੀਤਾ ਕਿ ਜਦੋਂ ਸਰਕਾਰ ਕਰੇਗੀ ਮੈਂ ਉਦੋਂ ਕਰੂੰਗਾ। ਫਿਰ ਉਹ ਕਹਿੰਦਾ ਕਿ ਮੈਂ ਕਾਰਡ ਵੀ ਜ਼ੋਰ ਜ਼ੋਰ ਲਾ ਕੇ ਭਜਾ ਭਜਾ ਕੇ ਬਣਾ ਲਿਆ, ਜਦੋਂ ਕਿ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਕਾਰਡ ਕਿਵੇਂ। ਮੈਂ ਉਹਦੇ ਬਾਰੇ ਬਾਅਦ ਚ ਗੱਲ ਕਰੂੰਗਾ, ਮੈਂ ਉਸ ਬੰਦੇ ਦੀ ਗੱਲ ਕਰ ਰਿਹਾ ਵੀਡੀਓ ਦੀ। ਫਿਰ ਉਹ ਕਹਿੰਦਾ ਜੀ ਪਹਿਲੇ ਦਿਨ ਮੇਰਾ ਕਾਰਡ ਜਿਹੜਾ ਹੈਗਾ ਉਹ 32 ਸੈਕਟਰ 'ਚ ਉਹਨਾਂ ਨੇ ਲੈ ਲਿਆ। ਅਗਲੇ ਦਿਨ ਸਾਨੂੰ ਕਹਿੰਦੇ ਜੀ ਅਸੀਂ ਤਾਂ ਨਹੀਂ ਇਸ ਤੇ ਕਰਦੇ। ਇੱਕ ਗੱਲ ਹੋ ਗਈ। ਦੂਸਰੀ ਇੱਕ ਵੀਡੀਓ, ਮੈਂ ਉਸ MLA ਦਾ ਨਾਮ ਨਹੀਂ ਲਵਾਂਗਾ, ਉਹ ਸਰਕਾਰੀ ਹਸਪਤਾਲ 'ਚ ਗਿਆ, ਉੱਥੇ ਬੈਠ ਕੇ ਉਹਨੇ 5-7 ਮਿੰਟ ਦੀ ਇੱਕ ਵੀਡੀਓ ਜਿਹੜੀ ਖੜੇ ਹੋ ਕੇ ਬਾਕੀ ਸਾਰਾ ਤਾਲਾ ਮਾਲਾ ਇਕੱਠਾ ਕਰਕੇ ਵਿੱਚ ਸਿਵਲ ਸਰਜਨ ਤੇ ਦੂਸਰੇ ਤੀਸਰੇ ਇਕੱਠੇ ਕਰਕੇ ਇੱਕ ਵੀਡੀਓ ਬਣਾਈ। ਵੀਡੀਓ ਬਣਾਈ ਸਰਕਾਰੀ ਹਸਪਤਾਲ ਦੀ, ਨਾ ਤਾਂ ਬੰਦੇ ਦਾ ਨਾਮ ਦੱਸਿਆ, ਨਾ ਬਿਮਾਰੀ ਦਾ ਨਾਮ ਦੱਸਿਆ, ਨਾ ਇਹ ਦੱਸਿਆ ਵੀ ਉਸ ਤੇ ਕਿੰਨੇ ਪੈਸੇ ਖਰਚ ਹੋਏ। ਆਹ ਦੇਖੋ ਜੀ ਭਗਵੰਤ ਹਾਂ, ਭਗਵੰਤ ਮਾਨ ਜੀ ਤੇ ਕੇਜਰੀਵਾਲ, ਪਤਾ ਨਹੀਂ ਮੈਨੂੰ ਲੱਗਦਾ ਨਹੀਂ ਵੀ ਕੇਜਰੀਵਾਲ ਦੇ ਵਿੱਚੋਂ ਕੀ ਕੱਢਦੇ ਆ।
ਇਲਾਜ ਸ਼ੁਰੂ ਹੋ ਗਿਆ।
ਪੰਜਾਬ ਦਾ ਮੁੱਖ ਮੰਤਰੀ, ਇਹਦੇ ਨਾਲ ਪੰਜਾਬ ਦੀਆਂ ਪਾਲਿਸੀ ਜਿਹੜੀਆਂ ਹੈਗੀਆਂ ਨੇ ਉਹ ਕੇਜਰੀਵਾਲ ਬਣਾ ਰਿਹਾ ਨਾ। ਕੇਜਰੀਵਾਲ ਦਾ ਨਾਮ ਭਗਵੰਤ ਮਾਨ ਤੋਂ ਵੀ ਪਹਿਲਾਂ ਆਉਂਦਾ ਹੈ। ਹੈਲਥ ਮਿਨਿਸਟਰ ਦਾ ਨਾਮ ਨਹੀਂ ਲੈਣਗੇ ਕਿ ਜਿਸ ਨੇ ਪਾਲਿਸੀ ਬਣਾਈ ਹੈ, ਜਾਂ ਉਹਨਾਂ ਦੇ ਸੈਕਟਰੀ ਦਾ ਨਾਮ ਨਹੀਂ ਲੈਣਗੇ ਜਿਹਨੇ ਸਾਰੀ ਮਿਹਨਤ ਕੀਤੀ ਹੋਏਗੀ ਕਿਸੇ ਵੀ, ਚੰਗੀ ਜਾਂ ਮਾੜੀ ਉਹ ਬਾਅਦ ਦੀਆਂ ਗੱਲਾਂ ਨੇ, ਲੇਕਿਨ ਸੈਕਟਰੀ ਵਿੱਚ ਇਨਵੋਲਵ ਤਾਂ ਹੁੰਦਾ। ਭਗਵੰਤ ਮਾਨ ਨੇ ਸਕੀਮ ਚਲਾਈ ਹੈ, ਕੇਜਰੀਵਾਲ ਨੇ ਸਕੀਮ ਬਣਾਈ ਹੈ। ਇਹ ਵੀਡੀਓ ਸੀ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ। ਮੇਰੇ ਕੋਲ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਹਰ ਮੀਡੀਆ ਜਿਹੜਾ ਹੈਗਾ ਉਹ ਉਹਦੇ ਵਿੱਚ ਗਰੁੱਪਸ ਦੇ ਵਿੱਚ ਸੋਸ਼ਲ ਮੀਡੀਆ 'ਤੇ ਅਸੀਂ ਅਟੈਚਡ ਰਹਿੰਦੇ ਹਾਂ। ਮੇਰੀ ਹੁਣੇ ਹੁਣੇ ਜਿਹੜੀ ਹਫ਼ਤਾ ਪਹਿਲਾਂ ਇੱਕ ਵੀਡੀਓ ਆਈ ਹੈ, ਉਸ ਨੂੰ ਹਜ਼ਾਰਾਂ ਲੋਕਾਂ ਨੇ ਦੇਖਿਆ, ਲੇਕਿਨ ਇੱਕ ਬੰਦੇ ਨੇ ਇਹੀ ਗੱਲ ਕਹੀ ਕਿ ਮੈਂ ਉੱਥੇ ਹਸਪਤਾਲ ਗਿਆ ਸੀਗਾ, ਮੇਰਾ ਇਲਾਜ ਨਹੀਂ ਹੋਇਆ। ਇਹ ਕਿਸੇ ਨੇ ਨਹੀਂ ਕਿਹਾ ਕਿ ਮੇਰਾ ਇਲਾਜ ਹੋਇਆ, ਇੱਕ ਵੀ ਬੰਦੇ ਨੇ ਨਹੀਂ ਕਿਹਾ। ਉਹਦੇ 'ਚ ਹਜ਼ਾਰਾਂ ਲੋਕਾਂ ਨੇ ਉਸ ਵੀਡੀਓ ਨੂੰ ਦੇਖਿਆ ਤੇ ਇੱਕ ਨੇ ਵੀ ਇਹ ਗੱਲ ਨਹੀਂ ਕਹੀ ਕਿ ਹਾਂਜੀ ਮੇਰਾ ਇਲਾਜ ਇਸ ਕਾਰਡ ਦੇ ਉੱਤੇ ਕਿਸ ਨਹੀਂ।
ਮਤਲਬ ਕਿਸੇ ਇੱਕ ਨੇ ਵੀ ਨਹੀਂ ਕਿਹਾ ਕਿ ਤੁਸੀਂ ਗਲਤ ਬੋਲ ਰਹੇ ਹੋ।
ਇਹ ਤਾਂ ਕਿਹਾ ਹੀ ਨਹੀਂ ਨਾ, ਇਹ ਤਾਂ ਕਿਹਾ ਹੀ ਨਹੀਂ ਨਾ। ਜਿਹੜਾ ਹੈਗਾ ਉਹਨਾਂ ਨੇ ਇਹੀ ਗੱਲ ਕਹੀ ਕਿ
ਫਿਰ CM ਸਾਹਿਬ ਤੱਕ ਕਿਹੜੀ ਵੀਡੀਓਜ਼ ਪਹੁੰਚ ਰਹੀਆਂ?
ਹਾਂ, CM ਸਾਹਿਬ ਦੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਇਸੇ ਤਰ੍ਹਾਂ ਹੀ ਪਹੁੰਚਦੀਆਂ ਨੇ, ਜਿਵੇਂ ਮੁਹੱਲਾ ਕਲੀਨਿਕ ਦੇ ਵਿੱਚ ਅਮਰੀਕਾ ਤੋਂ ਲੋਕ ਇਲਾਜ ਕਰਾਉਣ ਆਉਂਦੇ ਸੀਗੇ ਤੇ 15 ਬਾਈ 10 ਦੇ ਕਮਰੇ ਦੇ ਵਿੱਚ ਐਕਸਰੇ ਮਸ਼ੀਨ ਵੀ ਲੱਗੀ ਹੋਈ ਸੀਗੀ, ਐਕਸਰੇ ਵੀ ਹੁੰਦੇ ਸੀਗੇ, ਅਜੇ ਅਲਟਰਾਸਾਊਂਡ ਤੋਂ ਬਚ ਗਏ ਸੀਗੇ ਤੇ ਪੰਜਾਬ ਦਾ ਕੈਂਸਰ ਜਿਹੜਾ ਮੁਹੱਲਾ ਕਲੀਨਿਕ ਦੀ ਵਧੀਆ ਕੰਮ ਕਰਕੇ ਉਹ ਖਤਮ ਹੋ ਗਿਆ ਸੀਗਾ।
ਇਹਦੇ 'ਚ ਜਿਹੜੇ ਅਜੇ ਤੱਕ ਇੰਡੀਆ 'ਚ ਟੀਕੇ ਬਣੇ ਵੀ ਨਹੀਂ ਹੈਗੇ, ਉਹਨਾਂ ਦੀ ਐਡ ਵੀ ਇਹਨਾਂ ਦੀ ਆਉਂਦੀ ਰਹੀ ਹੈ ਕਿ ਇਹ ਮਲੇਰੀਆ ਔਰ ਡੇਂਗੂ ਦੇ ਟੀਕੇ ਮੁਹੱਲਾ ਕਲੀਨਿਕ 'ਚ ਲਗਾਉਂਦੇ ਆ। ਬਸ ਆਹ ਇਹਨਾਂ ਦੀ ਸਟੋਰੀ। ਫਿਰ ਤੁਸੀਂ ਦੇਖੋ, ਇੱਕ ਹੋਰ ਬਹੁਤ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਕਹੀ ਹੈ। ਮੁੱਖ ਮੰਤਰੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਬੀਮਾ ਤੇ ਪੈਕੇਜ, ਇਹਦੇ 'ਚ ਬਹੁਤ ਵੱਡਾ ਡਿਫਰੈਂਸ ਹੈ। ਪਹਿਲੀ ਗੱਲ ਤਾਂ ਆਮ ਲੋਕਾਂ ਨੂੰ ਗੱਲ ਸਮਝਣ ਦੀ ਜ਼ਰੂਰਤ ਹੋਈ ਹੈ, ਜਿੰਨੇ ਕਿਸੇ ਨੇ ਉਹ ਕਾਰਡ ਵਰਤਿਆ ਹੋਏਗਾ ਜਾਂ ਕਿਸੇ ਦੇ ਕੰਮ ਆਇਆ ਹੋਵੇਗਾ, ਮੈਂ ਨਹੀਂ ਕਹਿ ਸਕਦਾ ਕਿ ਸਾਰਿਆਂ ਦੇ ਕੰਮ ਆਇਆ ਹੋਏਗਾ। ਵਿੱਚ ਜਿਹੜਾ ਆਯੁਸ਼ਮਾਨ ਵਾਲਾ ਕਾਰਡ ਸੀਗਾ, ਉਹ 5 ਲੱਖ ਦਾ ਤੱਕ ਦਾ ਮਤਲਬ ਇਹ ਸੀਗਾ ਕਿ ਤੁਸੀਂ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋਗੇ, ਤੁਹਾਡੇ ਜਿੰਨੇ ਵੀ ਪੈਸੇ 5 ਲੱਖ ਤੱਕ ਲੱਗਣਗੇ, ਉਹ ਉਸ ਕਾਰਡ ਦੇ ਵਿੱਚ ਡਿਊ ਸੀ ਤੁਹਾਨੂੰ ਮਿਲ ਜਾਣਗੇ। ਜਿਹੜਾ ਇਹਨਾਂ ਦਾ ਪੈਕੇਜ ਹੈਗਾ, ਪੈਕੇਜ ਦਾ ਮਤਲਬ ਇਹ ਹੈਗਾ ਕਿ ਇੱਕ ਬਿਮਾਰੀ ਦੇ ਤੁਹਾਨੂੰ ਸਿਰਫ ਇੰਨੇ ਪੈਸੇ ਮਿਲਣਗੇ, ਉਸ ਤੋਂ ਜ਼ਿਆਦਾ ਪੈਸੇ ਤੁਹਾਨੂੰ ਨਹੀਂ ਮਿਲਣਗੇ। ਉਹਦੇ ਵਿੱਚ ਵਿੱਚ ਹੀ ਤੁਹਾਨੂੰ ਇਲਾਜ ਜਿਹੜਾ ਕਰਨਾ, ਚੰਗਾ ਕਰਨਾ, ਮਾੜਾ ਕਰਨਾ, ਉਹ ਤਾਂ ਭਗਵੰਤ ਮਾਨ ਜੀ ਜਿਹੜੇ ਆਪ ਇੰਸ਼ੋਰ ਕਰ ਲੈਣ। ਔਰ ਉਹੀ ਗੱਲ ਹੈਗੀ ਹੈ ਕਿ ਜੇ 30,000 ਦਾ ਮਤਲਬ ਹੈ ਇੱਕ ਮਰੀਜ਼ ਤੇ ਜੇ 30,000 ਖਰਚ ਹੋਏ ਆ ਤੇ ਸਿਰਫ 30,000 ਹੀ ਮਿਲਣੇ ਆ ਤੁਹਾਨੂੰ, ਤੁਸੀਂ 10 ਲੱਖ ਬਾਰੇ ਨਹੀਂ ਸੋਚ ਸਕਦੇ। 10 ਲੱਖ ਦਾ ਮਤਲਬ ਇਹ ਹੈਗਾ ਕਿ ਇੱਕ ਫੈਮਿਲੀ, ਚਾਹੇ ਉਹ ਉਹਦੇ 'ਚ 5 ਮੈਂਬਰ ਨੇ, ਚਾਹੇ ਉਹਦੇ 'ਚ 25 ਮੈਂਬਰ ਨੇ, ਜੇ 10 ਲੱਖ ਦਾ ਮਤਲਬ ਜਿਹੜਾ ਹੈਗਾ, ਉਹਦਾ ਮਤਲਬ ਇਹ ਹੈਗਾ ਕਿ ਜੇ 25 ਦੇ 25 ਮੈਂਬਰ ਹੀ ਬਿਮਾਰ ਹੁੰਦੇ ਨੇ ਤੇ ਉਹਨਾਂ ਤੇ ਜਿੰਨੇ ਜਿੰਨੇ ਪੈਸੇ ਖਰਚ ਹੋਣਗੇ, ਵੱਧ ਤੋਂ ਵੱਧ ਖਰਚਾ ਜਿਹੜਾ ਹੈਗਾ ਉਹ ਇੱਕ ਸਾਲ ਦੇ ਵਿੱਚ 10 ਲੱਖ ਤੱਕ ਹੋ ਸਕਦਾ। ਪਰ ਉਹਦੇ 'ਚ ਇੱਕ ਹੋਰ ਬਹੁਤ ਵੱਡੀ ਗੱਲ ਹੈਗੀ ਹੈ, ਉਹ ਇਹ ਹੈਗੀ ਹੈ ਕਿ 1 ਲੱਖ ਤੱਕ ਦਾ ਬੀਮਾ ਜਿਹੜਾ ਇਹਨਾਂ ਨੇ ਯੂਨਾਈਟਿਡ ਇੰਸ਼ੋਰੈਂਸ ਵਾਸਤੇ ਕੀਤਾ ਹੋਇਆ, ਉਸ ਤੋਂ ਬਾਅਦ ਇਹ ਕਹਿੰਦੇ ਜੀ ਅਸੀਂ ਦਿਆਂਗੇ। ਇਹਦਾ ਮਤਲਬ 1 ਲੱਖ ਤੱਕ ਜਦੋਂ ਤੁਹਾਡਾ ਖਰਚਾ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਫਿਰ ਪਰਮਿਸ਼ਨਾਂ ਲੈਣੀਆਂ ਪੈਣਗੀਆਂ, ਕਿਉਂਕਿ ਇੰਸ਼ੋਰੈਂਸ ਨੇ ਪੈਸੇ ਇੱਦਾਂ ਤਾਂ ਦੇਣੇ ਨਹੀਂ। ਸੋ ਉਹਦੇ 'ਚ ਜਿਹੜੀ ਸਭ ਤੋਂ ਵੱਡਾ ਨੁਕਸਾਨ ਹੋਏਗਾ ਮਰੀਜ਼ ਦਾ, ਉਹ ਹੋਏਗਾ ਜਾਂ ਤਾਂ ਉਹਦਾ ਇਲਾਜ ਉੱਥੇ ਰੁਕ ਜਾਏਗਾ 1 ਲੱਖ ਤੋਂ ਬਾਅਦ, ਜਾਂ ਫਿਰ ਉਹ ਜਦੋਂ ਪਰਮਿਸ਼ਨ ਆਏਗੀ ਉਨੀ ਦੇਰ ਤੱਕ ਰੁਕਿਆ ਰਹੇਗਾ।
ਅੱਛਾ।
ਹਾਂ, ਤਾਂ ਕਿਉਂ ਦੇਗਾ ਹੋਰ? ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਸਰਕਾਰ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਸਕਦੀ, ਉਹ ਕੋਈ ਨੋਟ ਫੜ ਕੇ ਬੈਠੀ ਹੋਈ ਹੈ। ਮੈਂ ਇੱਕ ਗੱਲ ਹੋਰ ਛੋਟੀ ਜਿਹੀ ਹੋਰ ਇੱਕ ਐਡ ਕਰਦਾ। ਬੀਮੇ ਦਾ ਮਤਲਬ ਇਹ ਹੁੰਦਾ ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ 65 ਲੱਖ ਫੈਮਿਲੀਜ਼ ਕਵਰ ਕਰ ਦੇਣੀ ਹੈ, ਮੈਨੂੰ ਵੀ ਬਹੁਤ ਖੁਸ਼ੀ ਹੈ ਕਿ ਅਗਰ 65 ਲੱਖ ਫੈਮਿਲੀਜ਼ ਕਵਰ ਹੋ ਜਾਣ ਤਾਂ, ਪਰ ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਇੱਕ ਕਾਰਡ ਬਣਾ ਕੇ ਦਿਓ, ਉਹਨੂੰ ਕਹੋ ਤੂੰ ਆ ਕੇ ਜਿੱਥੇ ਮਰਜ਼ੀ ਆਪਣਾ ਇਲਾਜ ਕਰਾ ਲੈ, ਤੂੰ ਪੈਸੇ ਨਹੀਂ ਦੇ ਕੇ ਆਣੇ, ਪੈਸੇ ਅਸੀਂ ਦੇਵਾਂਗੇ। ਫਿਰ ਤਾਂ ਅਸੀਂ 100% ਭਗਵੰਤ ਮਾਨ ਦੇ ਨਾਲ ਖੜ੍ਹਾ ਹਾਂ ਮੈंने। ਲੇਕਿਨ ਜੋ ਤੁਸੀਂ ਪੈਕੇਜ ਬਣਾ ਕੇ ਤੋਰਤਾ, ਇਹਦਾ ਮਤਲਬ ਹੈਗਾ ਕਿ ਤੁਸੀਂ ਪਹਿਲਾਂ ਹੀ ਉਹਨੂੰ ਕਹਿ ਕੇ ਤੋਰਤਾ ਵੀ ਤੈਨੂੰ ਤਾਂ ਇੰਨੇ ਕੁ ਪੈਸੇ ਉੱਥੋਂ ਮਿਲਣੇ ਆ। ਜੇ ਤਾਂ ਇੰਨੇ ਪੈਸਿਆਂ ਦੇ ਵਿੱਚ ਇਲਾਜ ਕਰਵਾ ਸਕਦਾ ਤਾਂ ਕਰਵਾ ਲਿਆ, ਜਿਵੇਂ ਕਈ ਲੋਕ ਕਹਿ ਰਹੇ ਆ ਜਿਹੜੇ ਭਗਵੰਤ ਮਾਨ ਦੂਜੇ ਪਾਸੇ ਲਿਜਾ ਕੇ ਰਹਿ ਰਿਹਾ। ਅਸਲ 'ਚ ਸਟੋਰੀ ਇਹ ਹੈਗੀ ਹੈ, ਦੇਖੋ, ਮੈਂ ਕਿਸੇ ਆਪੋਜੀਸ਼ਨ ਪਾਰਟੀ ਨੂੰ ਇਸ ਗੱਲ 'ਤੇ ਜ਼ਿਆਦਾ ਸਪੋਰਟ ਨਹੀਂ ਕਰਦਾ, ਨਾ ਮੈਂ ਆਪਣੇ ਡਾਕਟਰਾਂ ਨੂੰ ਸਪੋਰਟ ਕਰਦਾ। ਉਸ ਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਆਪਣਾ ਵਧਵਾ ਜੀ, ਜੇ ਅਸੀਂ ਇੰਨੇ ਹੀ ਇਮਾਨਦਾਰ ਹੁੰਦੇ ਨਾ ਤੇ ਅੱਜ ਅਸੀਂ ਇੱਥੇ ਨਾ ਫਸੇ ਹੁੰਦੇ।
ਉਹਦਾ ਕਾਰਨ ਇਹ ਸੀਗਾ ਕਿ ਮੈਂ ਨਹੀਂ ਕਹਿੰਦਾ ਪ੍ਰਾਈਵੇਟ ਡਾਕਟਰਸ ਪੈਸੇ ਨਾ ਲੈਣ, ਉਹਨਾਂ ਨੇ ਵੀ ਆਪਣਾ ਸੈਟਅਪ ਬਣਾਇਆ ਹੁੰਦਾ, ਜ਼ਰੂਰ ਲੈਣੇ ਚਾਹੀਦੇ ਆ ਜਿੰਨੇ ਜਿੰਨੇ ਉਹਨਾਂ ਦੇ ਜਾਇਜ਼ ਬਣਦੇ ਆ। ਗਵਰਨਮੈਂਟ ਦਾ ਸੈਟਅਪ ਅਗਰ ਬਹੁਤ ਵਧੀਆ ਬਣਿਆ ਹੁੰਦਾ ਤਾਂ ਆਪਾਂ ਨੂੰ, ਇਸ ਕਰਕੇ ਮੈਂ ਪਿਛਲੀਆਂ ਸਰਕਾਰਾਂ ਨੂੰ ਵੀ ਕਹਾਂਗਾ, ਪਿਛਲੇ ਨੇਤਾਵਾਂ ਨੂੰ ਵੀ ਕਹਾਂਗਾ, ਆਪਣੇ ਆਪ ਨੂੰ ਵੀ ਕਹਾਂਗਾ, ਅਗਰ ਅਸੀਂ ਇੰਨੇ ਵਧੀਆ ਹੁੰਦੇ ਤਾਂ ਸਾਡੇ ਸਰਕਾਰੀ ਹਸਪਤਾਲ ਬਹੁਤ ਵਧੀਆ ਚੱਲਦੇ ਹੁੰਦੇ। ਔਰ ਜੇ ਸਰਕਾਰਾਂ, ਇਹ ਸਰਕਾਰ ਨਹੀਂ, ਸਰਕਾਰਾਂ ਬਹੁਤ ਵਧੀਆ ਹੁੰਦੀਆਂ ਤੇ ਇਹ ਹਸਪਤਾਲ 24 ਘੰਟੇ ਚੱਲਿਆ ਕਰਦੇ। ਜਿੱਥੇ ਤੁਸੀਂ ਰਾਤ ਨੂੰ ਜਾਓ ਚਾਹੇ ਤੁਸੀਂ ਦਿਨੇ ਜਾਓ, ਉੱਥੇ ਤੁਹਾਡਾ ਇਲਾਜ ਹੋਇਆ ਕਰਦਾ, ਫਿਰ ਤੁਹਾਨੂੰ ਇੰਸ਼ੋਰੈਂਸ ਵਗੈਰਾ ਦੀ।
ਮੇਰਾ ਇੱਕ ਸਵਾਲ ਹੈ, ਮੈਂ ਉਸ ਵੀਡੀਓ ਤੇ ਵਾਪਸ ਆਉਣਾ।
ਹਾਂਜੀ,
ਪੰਜਾਬ ਵਿਰੋਧੀ ਤੋਂ ਬਾਅਦ ਨਾ ਇੱਕ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ, ਪੈਸੇ ਤੁਹਾਨੂੰ ਨਹੀਂ ਦੇਣੇ। ਕਹਿੰਦੇ ਕੁਝ ਲੋਕ ਇਹ ਅਫਵਾਹ ਜਿਹੜੀ ਉਹ ਗੱਲ ਕਰ ਰਹੇ ਨਾ ਅਫਵਾਹ ਦੀ, ਉਹ ਇਹ ਕਿ ਕੁਝ ਲੋਕ ਇਹ ਅਫਵਾਹ ਫੈਲਾ ਰਹੇ ਹੈ ਕਿ ਤੁਸੀਂ ਕਾਰਡ ਲੈ ਕੇ ਜਾਓਗੇ, ਇੰਨੇ ਸਰਕਾਰ ਦੇਗੀ, ਬਾਕੀ ਤੁਹਾਨੂੰ ਦੇਣੇ ਪੈਣੇ ਹੈ, ਤੁਹਾਨੂੰ ਕੁਝ ਨਹੀਂ ਦੇਣਾ ਪੈਣਾ। ਮਤਲਬ ਹੁਣ ਇਹ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਭਈ ਕਹੀ ਹੈ, ਇਹਦੇ 'ਚ ਕਿੰਨੀ ਸੱਚਾਈ ਹੈ? ਕੱਲਾ ਐਸੇ ਗੱਲ ਨੂੰ ਲੈ ਕੇ ਅਸੀਂ ਅੱਗੇ ਚਰਚਾ ਕਰੀਏ ਜਾਂ ਇਹ ਵੀ ਚਰਚਾ ਕਰੀਏ ਕਿ ਜੇ ਸਰਕਾਰ ਨੇ ਵੀ ਦੇਣੇ ਤਾਂ ਉਹ ਪੈਸਾ ਕਿੱਥੇ ਹੈ?
ਹਾਂ, ਦੋਨੇ ਚੀਜ਼ਾਂ ਆਉਣਗੀਆਂ ਨਾ, ਇਕੱਠੀਆਂ ਆ ਜਾਣੀਆਂ ਨੇ ਵਿੱਚ। ਇੱਕ ਤਾਂ ਇਹ ਗੱਲ ਹੈਗੀ ਹੈ ਵਧਵਾ ਜੀ ਕਿ ਜਦੋਂ ਵੀ ਕੋਈ ਵੀ ਬਿਲਡਿੰਗ ਵੀ ਬਣਦੀ ਹੈ, ਉਸ ਦੇ 'ਤੇ ਵੀ ਬਜਟ ਕੁਛ ਬਣਿਆ ਹੁੰਦਾ ਹੈ, ਲੋਕ ਘਰੋਂ ਆਪਣਾ ਬਣਾ ਕੇ ਚੱਲਦੇ, ਲੇਕਿਨ ਤੁਸੀਂ ਦੇਖਿਆ ਕਿਤੇ ਜ਼ਿਆਦਾ ਬਜਟ ਉਸ ਤੋਂ ਵੱਧ ਜਾਂਦਾ, ਉਸ ਤੋਂ ਬਾਅਦ ਫਿਰ ਤੁਹਾਨੂੰ ਲੋਨ ਲੈਣਾ ਪੈਂਦਾ। ਇਹ ਫੈਕਟਸ ਹੈਗੇ ਆ। ਇਹ ਜਿਹੜਾ ਸਰੀਰ ਹੈਗਾ, ਇਹ ਵੀ ਇੱਕ ਬਿਲਡਿੰਗ ਹੀ ਹੈ। ਇਹਨੂੰ ਜਦੋਂ ਤੁਸੀਂ ਬਣਾਉਣ ਲੱਗਣਾ, ਜਿਹੜੀ ਵਿਗੜੀ ਹੋਈ ਬਿਲਡਿੰਗ ਹੈਗੀ ਹੈ, ਜਦੋਂ ਉਹਦੇ 'ਚ ਬਿਮਾਰੀ ਆ ਗਈ, ਉਹਨੂੰ ਜਦੋਂ ਤੁਸੀਂ ਬਣਾਉਣ ਲੱਗਣਾ ਨਾ, ਤਾਂ ਉਹਨੇ ਪਤਾ ਨਹੀਂ ਕਿਸ ਪਾਸੇ ਨੂੰ ਤੁਰ ਪੈਣਾ, ਜਾਂ ਰਸਤੇ ਵਿੱਚ ਜਾਂਦੇ ਜਾਂਦੇ ਉਹਦਾ ਲੈਂਟਰ ਫੇਰ ਡਿੱਗ ਜਾਣਾ। ਮੇਰਾ ਕਹਿਣ ਦਾ ਮਤਲਬ ਹੈਗਾ ਕਿ ਜਦੋਂ ਤੁਸੀਂ ਮਰੀਜ਼ ਦਾ ਇਲਾਜ ਕਰਦੇ ਹੋ, ਉਦੋਂ ਇਲਾਜ ਕਰਦੇ ਕਰਦੇ ਕਈ ਚੀਜ਼ਾਂ ਹੋਰ ਨਿਕਲਦੀਆਂ ਨੇ ਵਿੱਚੋਂ, ਉਹਦਾ ਫਿਰ ਇਲਾਜ ਕੌਣ ਕਰੇਗਾ? ਉਹ ਤਾਂ ਫਿਰ ਡਾਕਟਰ ਕਹਿਣਗੇ ਮੈਂ ਤਾਂ ਇਹਦੇ ਐਕਸਟਰਾ ਪੈਸੇ। ਲੜਾਈ ਕਿੱਥੋਂ ਹੁੰਦੀ ਹੈ? ਜਦੋਂ ਮੈਂ ਪਹਿਲਾਂ ਵੀ ਬਾਰ-ਬਾਰ ਗੱਲ ਕਹੀ ਹੈ ਕਿ ਜਿਹੜੇ ਡਾਕਟਰਸ ਪੈਕੇਜ ਦਿੰਦੇ ਆ, ਪਹਿਲੀ ਗੱਲ ਤਾਂ ਮੈਂ ਜਿਹੜਾ ਡਾਕਟਰ ਪੈਕੇਜ ਦੇਵੇ ਜਾਂ ਜਿਹੜਾ ਡਾਕਟਰ ਇਹ ਗੱਲ ਕਹੇ ਕਿ ਮੈਂ ਇੰਨੇ ਦਿਨਾਂ 'ਚ ਮਰੀਜ਼ ਨੂੰ ਠੀਕ ਕਰ ਦਾਂਗਾ, ਮੈਂ ਉਸ ਨੂੰ ਡਾਕਟਰ ਨਹੀਂ ਕਹਿੰਦਾ, ਮੈਂ ਡਾਕਟਰ ਹੀ ਨਹੀਂ ਕਹਿੰਦਾ। ਇਸ ਕਰਕੇ ਸਰਕਾਰ ਦੀ ਪਾਲਿਸੀ ਨੂੰ ਤਾਂ ਮੈਂ ਇੱਥੇ ਹੀ ਨਿੰਦਦਾ ਜਿਹੜੀ ਪੈਕੇਜ ਦੀ ਗੱਲ ਕਰਦੀ ਹੈ। ਨੰਬਰ 2 ਜਿਹੜਾ ਹੈਗਾ, ਉਹਦੇ 'ਚ ਇਹ ਹੁੰਦਾ ਕਿ ਜਦੋਂ ਤੁਸੀਂ ਪੈਕੇਜ ਕਰ ਲੈਂਦੇ ਹੋ, ਇਹ ਹਿਊਮਨ ਬਾਡੀ ਜਿਹੜੀ ਹੈਗੀ ਹੈ, ਇਹ ਕੋਈ ਆਮ ਜਿਹੀ ਮਸ਼ੀਨ ਨਹੀਂ ਹੈਗੀ, ਇਹ ਬਹੁਤ ਹੀ ਇੱਕ ਵੱਖਰੀ ਇਮੋਸ਼ਨਲ ਮਸ਼ੀਨ ਹੈ, ਜਿਹਦੇ 'ਚ ਸੈਕਿੰਡ ਸੈਕਿੰਡ 'ਤੇ ਚੇਂਜਸ ਆਉਂਦੀਆਂ ਨੇ ਵਿੱਚ ਜਿਹੜੀਆਂ ਹੈਗੀਆਂ ਨੇ। ਇਸ ਕਰਕੇ ਉਹਦੇ 'ਤੇ ਜਿਹੜੇ ਐਕਸਟਰਾ ਪੈਸੇ ਹੋਣੇ ਨੇ, ਜਿਹੜੇ ਲੋਕ ਇਹ ਗੱਲ ਬੋਲ ਰਹੇ ਨੇ ਉਹ ਸੱਚ ਬੋਲ ਰਹੇ ਨੇ ਕਿ ਜਿਹੜੇ ਐਕਸਟਰਾ ਪੈਸੇ ਹੈਗੇ ਨੇ ਉਹ ਫਿਰ ਤੁਸੀਂ ਕਿੱਥੋਂ ਦਿਓਗੇ ਵਿੱਚੋਂ? ਕਿਉਂਕਿ ਤੁਸੀਂ ਉਹ ਜਿਹੜਾ ਪੈਕੇਜ ਦਿੱਤਾ, ਤੁਸੀਂ ਤਾਂ ਪੈਕੇਜ ਕਹਿ ਦਿੱਤਾ, ਜਿਹੜੇ ਹਸਪਤਾਲ ਨੇ ਮੰਨਿਆ ਉਹਨੇ ਵੀ ਪੈਕੇਜ ਮੰਨਿਆ ਸੀ, ਉਹਨੇ ਥੋੜ੍ਹੀ ਕਹਿ ਸੀਗਾ ਕਿ ਤੁਹਾਡੀ ਸਾਰੀ ਬਿਮਾਰੀ ਠੀਕ ਕਰ ਦੂੰਗਾ। ਇੱਕ ਹੋਰ ਬਹੁਤ ਵੱਡੀ ਗੱਲ ਹੈ ਵਧਵਾ ਜੀ, ਜੇ ਮੰਨ ਕੇ ਚੱਲਦੇ ਹਾਂ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਆਪਣਾ ਇਹ ਕਾਰਡ ਹੈਗੇ ਆ, ਇਹ ਸਿਰਫ ਇਨਡੋਰ ਪੇਸ਼ੈਂਟਸ ਵਾਸਤੇ ਹੈ। ਨੰਬਰ 2 ਕਿ ਸਰਜਰੀ ਬਾਰੇ ਤਾਂ ਆਪਾਂ ਫਿਰ ਵੀ ਮੰਨ ਸਕਦੇ ਹਾਂ ਕਿ ਸਰਜਰੀ ਤੁਸੀਂ ਆਮ ਬੰਦਾ ਜਿਹੜਾ ਹੈਗਾ ਉਹ ਸੋਚਦਾ ਕਿ ਜਾਂ ਡਾਕਟਰਸ ਨੇ ਆਮ ਨਾਰਮਲ ਇੱਕ ਨਾਰਮ ਵੀ ਬਣਿਆ ਹੁੰਦਾ ਕਿ ਇਹ ਜਿਹੜੀ ਸਰਜਰੀ ਹੈ ਇਹ ਇੰਨੇ ਕੁ ਦਿਨਾਂ 'ਚ ਠੀਕ ਹੋ ਜਾਏਗੀ, ਇੰਨੇ ਕੁ ਦਿਨਾਂ 'ਚ। ਜਿਹੜਾ ਮੈਡੀਸਿਨ ਹੈ ਉਹਦਾ ਤਾਂ ਪਤਾ ਹੀ ਕੁਛ ਨਹੀਂ ਹੁੰਦਾ। ਤੁਸੀਂ ਮੰਨ ਲਓ ਹਾਰਟ ਦੀ ਬਿਮਾਰੀ ਨਾਲ, ਇਹ ਤਾਂ ਕਹਿੰਦੇ ਆ ਨਾ ਕਿ ਹਾਰਟ ਦੇ ਇਹਨਾਂ ਨੇ ਤਾਂ ਇੱਕ ਸਟੰਟ ਦੀ ਗੱਲ ਕਰ ਲਈ ਤੇ ਸਟੰਟ ਪਾਉਣ ਲੱਗਿਆ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਟੰਟ ਜਿਹੜਾ, ਇਹ ਭਗਵੰਤ ਮਾਨ ਜੀ ਨੂੰ ਕਹਿ ਰਿਹਾ ਮੈਂ ਤੁਹਾਨੂੰ, ਜਿਹੜੀ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੈ 1.25 ਲੱਖ ਰੁਪਏ ਤੇ 3 ਲੱਖ ਰੁਪਏ, ਜੇ ਸਟੰਟ ਪਾਉਣ ਲੱਗਿਆਂ ਕੋਈ ਹੋਰ ਵਿੱਚ ਬਿਮਾਰੀ ਨਿਕਲੀ ਤੇ ਫਿਰ ਕੌਣ ਇਲਾਜ ਕਰੇਗਾ? ਫਿਰ ਮਤਲਬ ਥੀਏਟਰ ਦੇ ਵਿੱਚੋਂ ਬਾਹਰ ਆ ਜਾਏਗਾ ਬੰਦਾ।
ਜਦੋਂ ਬੰਦਾ ਖੋਲ ਕੇ ਉਹ ਬਾਹਰ ਆ ਜਾਏ ਕਿ ਬਈ ਇਹ ਉਹ ਨਿਕਲ ਆਇਆ, ਦੱਸੋ ਕੀ ਕਰਨਾ?
ਹਾਂ, ਉਹ ਬਾਹਰ ਆ ਜਾਏਗਾ ਫਿਰ। ਹਾਂ, ਦੱਸੋ ਜੀ ਹੁਣ ਕੀ ਕਰੀਏ? ਫਿਰ ਕਿਹਦੇ ਕੋਲ ਪਰਮਿਸ਼ਨ ਲੈਣ ਜਾਣ?
ਮਤਲਬ ਪ੍ਰੈਕਟੀਕਲੀ ਕੀ
ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਪ੍ਰੈਕਟੀਕਲੀ ਪੋਸੀਬਲ ਹੁੰਦੀਆਂ ਨੇ, ਲੇਕਿਨ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਕਹੋ ਜੀ ਅਸੀਂ ਇੱਕ ਸਹੂਲਤ ਦਿੱਤੀ। ਜਿਸ ਤਰ੍ਹਾਂ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦੇਵਾਂ, ਮੁੱਖ ਮੰਤਰੀ ਕੈਂਸਰ ਰਾਹਤ ਕੋਸ਼ ਦੇ ਵਿੱਚੋਂ 1.5 ਲੱਖ ਰੁਪਇਆ ਮਿਲਦਾ ਹੈ। ਉਹ ਵੀ ਉਸ ਡਾਕਟਰ ਨੂੰ ਮਿਲਦਾ ਜਿਹੜਾ ਇਲਾਜ ਕਰਦਾ। ਲੇਕਿਨ 1.5 ਲੱਖ ਵਿੱਚ ਮੈਨੂੰ ਵੀ ਪਤਾ ਕਿ ਇਲਾਜ ਨਹੀਂ ਹੁੰਦਾ ਬਹੁਤ ਸਾਰੇ ਥਾਵਾਂ 'ਤੇ, ਕਿਉਂਕਿ ਕੈਂਸਰ ਜਿਹੜੇ ਨਾ ਉਹ ਇੱਕ ਨਹੀਂ ਨਾ ਹੈਗਾ। ਕੈਂਸਰ ਜਿਹੜੇ ਨੇ ਉਹ 250 ਤੋਂ ਹੈਗੇ ਆ ਵੱਡੇ ਕੈਂਸਰ, ਤੇ ਜੇ ਛੋਟੇ ਵਿੱਚ ਵਾਲੀ 1000 ਹੋ ਜਾਂਦਾ। 1000 ਤਾਂ ਕੈਂਸਰ ਹੀ ਕੈਂਸਰ ਹੈ। ਤੇ ਤੁਸੀਂ 2300 ਦੀ ਜਾਂ 2360 ਦੀ ਜੋ ਵੀ ਇਹ 2600 ਕਹਿ ਰਹੇ ਆ, ਹਾਂ, ਇਹ 2600 ਕਹਿ ਰਹੇ ਆ, ਇਹਨਾਂ ਦਾ ਮੰਤਰੀ ਜਿਹੜੇ ਉਹ 2360 ਕਹਿ ਰਿਹਾ ਸੀਗਾ, ਕੋਈ 2300 ਕਹਿ ਰਿਹਾ।
ਪੈਕੇਜ ਬਣਾਏ ਜਿਹੜੇ,
ਚਲੋ ਲੈਟ it be, ਜੋ 2300 ਹੋਵੇ ਜਾਂ 2800 ਹੋਵੇ, ਸਵਾਲ ਤਾਂ ਇਹ ਨਹੀਂ। ਬਿਮਾਰੀਆਂ ਤਾਂ ਪਹਿਲਾਂ ਬੜੀ ਵਾਰੀ ਕਿਹਾ ਕਿ ਇਹ ਤਕਰੀਬਨ 30,000 ਬਿਮਾਰੀਆਂ ਇੱਕ ਬਾਡੀ ਲੱਗ। ਜਿਹੜਾ ਬੰਦਾ ਮੈਡੀਸਿਨ ਦਾ ਐਡਮਿਟ ਹੋ ਗਿਆ, ਉਹਦਾ ਤੁਸੀਂ ਕੀ ਕਰੋਗੇ? ਮੈਡੀਸਿਨ ਦੇ ਪੇਸ਼ੈਂਟ ਦਾ।
ਮਤਲਬ ਤੁਹਾਨੂੰ ਚਾਹੀਦਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ CM ਸਾਹਿਬ ਨੂੰ ਚਾਹੀਦਾ ਸੀ ਕਿ ਇਹ ਗੱਲ ਕਹਿਣ ਦੀ ਥਾਂ ਕਿ ਅਫਵਾਹ ਜਿਹੜੇ ਲੋਕ ਫੈਲਾ ਰਹੇ ਹੈ ਕਿ ਜੀ ਤੁਹਾਨੂੰ ਪੈਸੇ ਦੇਣੇ ਪੈਣੇ ਹੈ, ਉਹਦੀ ਜਗ੍ਹਾ ਥੋੜੀ ਜਿਹੀ ਹੁਣ ਸਵਾਲ, ਮਤਲਬ ਇਹ ਪੰਜਾਬ ਵਿਰੋਧੀਆਂ ਦੇ ਸਵਾਲ ਹੋ ਜਾਣੇ ਚਾਹੀਦੇ ਹੈ ਕਿ ਜੀ ਤੁਸੀਂ ਦੱਸੋ ਕਿ ਬਈ ਦਵਾਈਆਂ ਦਾ ਕਿੱਥੋਂ ਆਏਗਾ, ਤੁਸੀਂ ਦੱਸੋ ਕਿ ਬਈ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿਓ ਕਿ ਐਡਮਿਟ ਹੋਣ ਤੇ ਹੀ ਲੱਗਣਾ, ਜੇ ਤੁਸੀਂ ਉੱਦਾਂ ਚਲੇ ਗਏ ਨਹੀਂ ਚੱਲਣਾ। ਤੁਸੀਂ ਇਹ ਦੱਸੋ ਕਿ ਤੁਸੀਂ ਇਹਦੇ 'ਚ ਇਲਾਜ ਨਹੀਂ ਦੱਸ ਰਹੇ, ਪੈਕੇਜਸ ਦੇ ਰਹੇ ਹੋ ਜਿਵੇਂ ਬੀਮਾ ਕੰਪਨੀਆਂ ਦਿੰਦੀਆਂ। ਤੁਸੀਂ ਇਹ ਦੱਸੋ ਕਿ ਭਾਈ ਸਾਡੇ ਕੋਲ ਇੰਨਾ ਪੈਸਾ ਹੈ, ਤੁਸੀਂ ਚਿੰਤਾ ਨਹੀਂ ਕਰਨੀ ਹੈ, ਜਮਾ ਚਿੰਤਾ ਨਹੀਂ।
ਹਾਂ, ਬਿਲਕੁਲ ਬਿਲਕੁਲ।
ਮਤਲਬ ਗੱਲ ਤੇ ਇਹ ਹੋਣੀ ਚਾਹੀਦੀ ਸੀ।
ਅੱਧਾ ਤਾਂ ਉਹ ਚਿੰਤਾ, ਇਹ ਅਫਵਾਹ ਜਿਹੜੀਆਂ ਹੈਗੀਆਂ ਨੇ ਉਹ ਸਰਕਾਰ ਫੈਲਾ ਰਹੀ ਹੈ।
ਹੁਣ ਅਫਵਾਹ ਕੌਣ ਫੈਲਾ ਰਿਹਾ ਫਿਰ?
ਔਰ ਮੈਂ ਇਹ ਗੱਲ ਕਹਾਂਗਾ ਕਿ ਜਦੋਂ ਮੈਂ ਨੌਕਰੀ 'ਚ ਸੀਗਾ, ਤੁਹਾਡੇ ਨਾਲ ਵੀ ਅਸੀਂ ਬੜੀਆਂ ਸਾਰੀਆਂ ਇੰਟਰਵਿਊਜ਼ ਉਦੋਂ ਕੀਤੀਆਂ ਸੀਗੀਆਂ, ਔਰ ਅਸੀਂ ਕੱਲੀ ਕੱਲੀ ਗੱਲ ਨੌਕਰੀ 'ਚ ਹੋਣ ਦੇ ਬਾਵਜੂਦ ਵੀ ਮੈਂ ਸਾਰਿਆਂ ਦੇ ਸਾਹਮਣੇ ਕਹਿੰਦਾ ਸੀ ਕਿ ਵੀ ਇਹ ਗੱਲ ਪੋਸੀਬਲ, ਇਸ ਗੱਲ 'ਤੇ ਮੇਰਾ ਤਕਰਾਰ ਸੀ ਸਰਕਾਰ ਦੇ ਨਾਲ ਕਿ ਤੁਸੀਂ ਲੋਕਾਂ ਦੀ ਮਦਦ ਕਰੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਲੋਕਾਂ ਦੀ ਮਦਦ ਨਹੀਂ ਹੁੰਦੀ ਜਾਂ ਨਹੀਂ ਹੋਣੀ ਚਾਹੀਦੀ। ਲੋਕਾਂ ਦੀ ਮਦਦ ਹੋਣੀ ਚਾਹੀਦੀ, ਲੇਕਿਨ ਕ੍ਰੈਡਿਟ ਵੀ ਤਾਂ ਹੋਣੀ ਚਾਹੀਦਾ ਨਾ। ਇਹ ਥੋੜ੍ਹੀ ਹੈਗਾ ਕਿ ਤੁਸੀਂ ਭੁੱਖੇ ਪੇਟ ਉੱਥੇ ਚਲੇ ਜਾਓ ਤੇ ਦੋ ਰੋਟੀਆਂ ਤੁਹਾਡੇ ਹੱਥ 'ਚ ਫੜਾ ਦੇ, ਕਹੋ ਜੀ ਤੂੰ ਤਾਂ ਰੱਜ ਗਿਆ, ਤੂੰ ਹੁਣ ਜਾ ਘਰ ਨੂੰ। ਇੱਦਾਂ ਤਾਂ ਨਹੀਂ ਨਾ ਹੋਣਾ। ਇਸ ਜਿਹੜਾ ਇੱਕ ਹੋਰ ਉਹਨਾਂ ਨੇ ਵਰਡ ਯੂਜ਼ ਕੀਤਾ ਕਿ ਮੈਂ ਫਿਰ ਉਹਨਾਂ ਨੂੰ ਇਹ ਗੱਲ ਕਹਿ ਦੇਵਾਂ ਕਿ ਭਗਵੰਤ ਮਾਨ ਜੀ, ਤੁਸੀਂ ਮੁਹੱਲਾ ਕਲੀਨਿਕ ਬਾਰੇ ਤੁਹਾਨੂੰ ਅਵਾਰਡ ਵੀ ਮਿਲਿਆ ਸੀਗਾ, ਉਹ ਮੈਨੂੰ ਸ਼ਰਮ ਆਉਂਦੀ ਆ ਉਹ ਦੱਸਣ ਲੱਗਿਆ ਵੀ ਕੀ ਅਵਾਰਡ ਸੀ ਅਤੇ ਕੀ ਇਹਨਾਂ ਨੇ ਕੀਤਾ ਸੀਗਾ। ਦੂਸਰਾ ਇਹ ਹੈਗਾ ਕਿ ਤੁਸੀਂ ਅਵਾਰਡ ਲਓ ਜ਼ਰੂਰ, ਪਰ ਇਹ ਕਹਿ ਕੇ ਨਾ ਲਓ ਕਿ ਮੁਹੱਲਾ ਕਲੀਨਿਕ ਦੇ ਵਿੱਚ ਅਮਰੀਕਾ ਵਾਲੇ ਇਲਾਜ ਕਰਾਉਂਦੇ ਨੇ। ਤੀਸਰੀ ਗੱਲ ਉਹਦੇ 'ਚ ਹੈਗੀ ਹੈ ਜਿਹੜੀ ਇਹਨਾਂ ਨੇ ਕਹੀ ਹੈ ਕਿ ਫਿਰ ਮੈਂ ਇਹ ਗੱਲ ਕਹਿ ਦੇਵਾਂ ਕਿ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ, ਕੈਨੇਡਾ 'ਚ ਇਸ ਤਰ੍ਹਾਂ ਨਹੀਂ ਹੁੰਦਾ ਕਿ ਤੁਹਾਡੇ 30,000 ਦੇ ਗੋਡੇ ਪਾਏ ਜਾਣਗੇ ਜਾਂ 1 ਲੱਖ ਰੁਪਇਆ ਤੁਹਾਡੀ ਸਟੰਟ ਦਾ ਹੋਊਗਾ। ਉੱਥੇ ਇੰਸ਼ੋਰੈਂਸ, ਫੁੱਲ ਇੰਸ਼ੋਰੈਂਸ ਹੈਗੀ ਹੈ। ਫੁੱਲ ਇੰਸ਼ੋਰੈਂਸ ਦਾ ਮਤਲਬ ਹੈਗਾ ਕਿ ਤੁਸੀਂ ਜਿਹੜੀ ਮਰਜ਼ੀ ਬਿਮਾਰੀ ਦੇ ਨਾਲ ਜਾਓਗੇ, ਉੱਥੇ ਜਿੰਨਾ ਵੀ ਖਰਚਾ ਹੋਏਗਾ, ਚਾਹੇ ਉਹ 1 ਲੱਖ ਹੋਵੇ, ਚਾਹੇ ਉਹ 5000 ਹੋਵੇ, ਚਾਹੇ 5 ਲੱਖ ਹੋਵੇ, ਉਹ ਪੇਸ਼ੈਂਟ ਨੂੰ ਨਹੀਂ ਦੇਣਾ ਪਏਗਾ। ਜਾਂ ਤਾਂ ਤੁਸੀਂ ਇਹ ਗੱਲ ਕਹੋ, ਅੱਜ ਕਹੋ, ਤੁਸੀਂ ਇਹ ਗੱਲ ਕਹੋ ਤੇ ਫਿਰ ਮੈਂ ਵੀ ਇਹ ਗੱਲ ਕਹਾਂਗਾ ਕਿ ਇਹ ਮੁੱਖ ਮੰਤਰੀ ਜੀ ਕਹਿ ਰਹੇ ਆ ਕਿ ਤੁਹਾਡੇ ਪੈਸੇ ਚਾਹੇ 5 ਲੱਖ ਲੱਗਣ ਇੱਕ ਬਿਮਾਰੀ ਦੇ, ਚਾਹੇ 10 ਲੱਖ ਲੱਗਣ, ਸਰਕਾਰ ਦੇਗੀ, ਫਿਰ ਤਾਂ ਬਿਲਕੁਲ ਠੀਕ ਹੈ, ਫਿਰ ਕੋਈ ਪ੍ਰੋਬਲਮ ਨਹੀਂ।
ਔਰ ਉਸੇ ਕਰਕੇ ਉਹ
ਤੁਸੀਂ ਜਿਹੜਾ ਪੈਕੇਜ 20,000, 30,000 ਜਾਂ ਲੱਖ ਦਾ ਬਣਾ ਕੇ ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਸਾਰਾ ਕੁਝ ਦਿੱਤਾ, ਇਹ ਬਿਲਕੁਲ ਗਲਤ ਹੈਗੀ ਹੈ, ਬਹੁਤ ਵੱਡੀ ਅਫਵਾਹ ਹੈਗੀ ਹੈ। ਜਿਹਦੇ ਨਾਲ
ਉਹ ਕਿਹੜੇ ਪੰਜਾਬੀ ਨੇ ਜਿਹੜੇ ਫਿਰ ਇਹਨਾਂ ਨੂੰ ਫੋਨ ਕਰਕੇ ਕਹਿੰਦੇ ਕਿ ਜੀ ਸਾਨੂੰ ਸਾਡੇ ਵੀ ਹੈ?
ਉਹ ਤਾਂ ਟਰੰਪ ਵੀ ਇਲਾਜ ਕਰਾ ਗਿਆ ਮੁਹੱਲਾ ਕਲੀਨਿਕ, ਤੁਹਾਨੂੰ ਪਤਾ ਨਹੀਂ ਟਰੰਪ ਇਲਾਜ ਕਰਾ ਕੇ ਗਿਆ, ਤੁਹਾਨੂੰ ਨਹੀਂ ਪਤਾ? ਲੈ ਇੱਥੇ ਤਾਂ ਉਹ ਹਿਲਰੀ ਕਲਿੰਟਨ ਵੀ ਆਈ ਸੀਗੀ। ਤੁਸੀਂ ਕਮਾਲ ਕਰਦੇ ਹੋ। ਇਹ ਤਾਂ ਮੁਹੱਲਾ ਕਲੀਨਿਕ ਤਾਂ ਜੋ ਸੁਪਰ ਸਪੈਸ਼ਲਿਟੀ ਸਰਵਿਸਿਜ਼ ਹੈਗੀਆਂ ਨੇ, ਉਹ 15 ਬਾਈ 20 ਦੇ ਕਮਰੇ 'ਚ ਹੋ ਰਹੀਆਂ ਨੇ, ਤੁਹਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ ਵਿੱਚ ਜਿਹੜੀ ਹੈਗੀ ਹੈ। ਔਰ ਮੁੱਖ ਮੰਤਰੀ ਜੀ, ਤੁਸੀਂ ਇਹ ਵਰਡ ਯੂਜ਼ ਕੀਤਾ ਕਿ ਪੈਸੇ ਅਸੀਂ ਦਿਆਂਗੇ, ਖਰਚਾ ਅਸੀਂ ਕਰਾਂਗੇ ਤੇ ਬੰਦਾ ਤੰਦਰੁਸਤ ਹੋਏਗਾ। ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਤੰਦਰੁਸਤੀ ਵਰਡ ਕਹਿੰਦੇ ਕਿਹਨੂੰ ਹੈ। ਬਿਮਾਰ ਤੋਂ ਠੀਕ ਹੋਣ ਨੂੰ ਤੰਦਰੁਸਤੀ ਨਹੀਂ ਕਹਿੰਦੇ। ਸਿਹਤ ਔਰ ਤੰਦਰੁਸਤੀ ਸੈਂਟਰ ਜਿਹੜੇ ਤੁਸੀਂ ਖੋਲ੍ਹੇ ਹੋਏ ਆ ਪੰਜਾਬ ਦੇ ਵਿੱਚ, ਪਹਿਲੀ ਗੱਲ ਤਾਂ ਉਹ ਹੈ ਕਿੱਥੇ ਹੈ? ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਸੀਗੀ ਹੈਲਥ ਐਂਡ ਵੈਲਨੈਸ ਸੈਂਟਰਸ the, health and wellness centre ਦਾ ਮਤਲਬ ਹੁੰਦਾ ਸਿਹਤ ਐਂਡ ਤੰਦਰੁਸਤੀ ਸੈਂਟਰ, ਉਹ ਕਿੱਥੇ ਹੈ? ਜੇ ਤੁਸੀਂ ਵਾਕਿਆ ਪੰਜਾਬ ਨੂੰ ਤੰਦਰੁਸਤ ਬਣਾਉਣਾ ਨਾ, ਤਾਂ ਤੁਸੀਂ ਫਿਰ ਲੋਕਾਂ ਨੂੰ ਝੁੰਗੇ ਨਾ ਦਿਓ, ਤੁਸੀਂ ਲੋਕਾਂ ਦੇ ਸਾਹਮਣੇ ਆਓ ਕਿ ਜਿਹੜੀਆਂ ਚੀਜ਼ਾਂ ਬਿਮਾਰੀਆਂ ਕਾਜ਼ ਕਰ ਰਹੀਆਂ ਨੇ। ਕਿੱਥੇ ਹੈ ਤੁਹਾਡਾ ਪੋਲੂਸ਼ਨ ਕੰਟਰੋਲ ਬੋਰਡ? ਕਿੱਥੇ ਹੈ ਤੁਹਾਡਾ ਮਿਲਾਵਟੀ ਵਾਲਾ ਫੂਡ ਕਮਿਸ਼ਨਰ ਜਿਹੜਾ ਉਹਨਾਂ ਨੇ ਆਉਣਾ ਹੈ ਕਿ ਕਿੱਥੇ ਹੈ ਤੁਹਾਡਾ?
ਹਾਂ, ਤੰਦਰੁਸਤੀ ਦੇ ਵਿੱਚ ਤਾਂ ਸਾਰਾ ਕੁਝ ਆ ਗਿਆ। ਅਡਲਟਰੇਸ਼ਨ ਵਾਲਾ ਕਿੱਥੇ ਹੈ, ਪੋਲਿਊਸ਼ਨ ਵਾਲਾ ਕਿੱਥੇ ਹੈ?
ਹਾਂ, ਕੈਂਸਰ ਫੈਲਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਕਿਸਾਨਾਂ ਦੀ ਤੁਸੀਂ ਕਿਉਂ ਮਦਦ ਨਹੀਂ ਕਰ ਰਹੇ?
ਮੈਂ ਅੱਜ ਰਿਪੋਰਟ ਪੜ੍ਹ ਰਿਹਾ ਸੀ ਅਖਬਾਰ 'ਚ, ਰੋਜ਼ਾਨਾ 9 ਲੇਡੀਜ਼ ਦੀ ਡੈਥ ਹੋ ਰਹੀ ਹੈ ਕੈਂਸਰ ਕਰਕੇ ਪੰਜਾਬ 'ਚ।
ਮੇਰਾ ਕਹਿਣ ਦਾ ਮਤਲਬ ਹੈ ਕਿ ਕਿੱਥੇ ਕਿੱਥੇ ਹੈ ਫਿਰ? ਤੁਸੀਂ ਕਿਉਂ ਉਹਦੇ ਤੇ ਕਿਉਂ ਨਹੀਂ ਬੋਲਦੇ? ਤੁਸੀਂ ਕਿਸਾਨਾਂ ਨੂੰ ਮਦਦ ਕਰਕੇ ਉਹਨਾਂ ਨੂੰ ਤਾਂ ਤੁਸੀਂ ਡਾਂਗਾਂ ਮਾਰਦੇ ਹੋ, ਕਿਸਾਨਾਂ ਨੂੰ ਤੁਸੀਂ ਡਾਂਗਾਂ ਮਾਰਦੇ ਹੋ, ਬਜਾਏ ਕਿ ਤੁਸੀਂ ਉਹਨਾਂ ਨੂੰ ਗੱਲ ਸਿਖਾਈ ਜਾਵੇ। ਦੇਖੋ, ਜਿਹੜਾ ਬੰਦਾ ਕਿਸਾਨ ਇੱਕ ਹੈਗਾ, ਕੋਈ ਨਾ ਐਜੂਕੇਟਡ ਤਾਂ ਹੈ ਨਹੀਂ, ਜੋ ਐਜੂਕੇਟਡ ਹੋਊ ਕਿਸੇ ਹੋਰ ਪਾਸੇ ਜਾਊਗਾ। ਉਸ ਨੂੰ ਤਾਂ ਗੱਲ ਸਮਝਾਉਣੀ ਹੈ, ਉਹਦੇ ਤੇ ਜ਼ੋਰ ਨਹੀਂ ਪਾਇਆ ਜਾ ਸਕਦਾ, ਤੁਸੀਂ ਉਸ ਨੂੰ ਸਮਝਾਇਆ ਜਾ ਸਕਦਾ। ਤੁਸੀਂ ਤੁਹਾਡਾ ਪੋਲੂਸ਼ਨ ਕੰਟਰੋਲ ਬੋਰਡ, ਜਿੱਥੇ ਤੁਸੀਂ ਚੇਅਰਮੈਨ ਵੀ ਜਿਹੜੀ ਦਿੱਲੀ ਤੋਂ ਲਿਆ ਕੇ ਲਈ, ਉਹਨੂੰ ABC ਨਹੀਂ ਪਤਾ ਕੋਈ ਪੋਲੂਸ਼ਨ ਕੰਟਰੋਲ ਬੋਰਡ ਦੀ ਕੀ। ਇਹਨਾਂ ਦੀ ਪਾਰਟੀ ਦੀ ਸਿਰਫ ਸਪੋਕਸਮੈਨ ਸੀਗੀ ਰੀਨਾ ਗੁਪਤਾ, ਮੈਂ ਉਸ ਦਾ ਨਾਮ ਵੀ ਲੈਣਾ, ਉਸ ਨੂੰ ਤੁਸੀਂ ਚੇਅਰਮੈਨ ਬਣਾਇਆ ਹੋਇਆ। ਪੋਲੂਸ਼ਨ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੈ, ਮਿਲਾਵਟ ਜਿਹੜੀ ਹੈਗੀ ਉਹ ਸਭ ਤੋਂ ਵੱਡਾ ਮੁੱਦਾ ਹੈ। ਕਿੱਥੇ ਨੇ ਤੁਹਾਡਾ ਫੂਡ ਕਮਿਸ਼ਨਰ ਐਂਡ ਉਹਨਾਂ ਦੇ ਥੱਲੇ ਦੇ ਫੂਡ ਦੇ ਇੰਸਪੈਕਟਰਸ ਜਿਹੜੇ ਹੈਗੇ? ਕਿਉਂ ਲੋਕ ਰੋਜ਼ ਜਿਹੜੇ ਹੈਗੇ ਆ ਇਹ ਰੌਲਾ ਪਾਉਂਦੇ ਆ ਕਿ ਮੈਨੂੰ ਪੀਲੀਆ ਹੋ ਗਿਆ ਜੀ, ਮੈਨੂੰ ਟੱਟੀਆਂ ਉਲਟੀਆਂ ਲੱਗੀਆਂ ਜੀ, ਮੇਰੀ ਕੈਂਸਰ ਦੀ ਬਿਮਾਰੀ ਹੋ ਜਾਏਗੀ, ਮੇਰਾ ਜਿਹੜਾ ਹੈਗਾ ਕਿਡਨੀ ਫੇਲ ਹੋ ਗਿਆ ਜੀ? ਕਿੱਥੇ ਹੈ? ਉਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਜਿਹੜਾ, ਉਸ ਨੂੰ ਤੰਦਰੁਸਤੀ ਕਹਿੰਦੇ ਆ। ਤੇ ਤੰਦਰੁਸਤੀ ਆਪਾਂ ਇਹ ਕਹਿੰਦੇ ਆ ਕਿ ਲੋਕਾਂ ਨੂੰ ਬਿਮਾਰੀਆਂ ਨਾ ਲੱਗਣ।
ਅਖੀਰ 'ਚ ਮੈਨੂੰ ਇਹ ਦੱਸੋ ਕਿ ਵੀ ਇੰਨਾ ਕ੍ਰਿਟੀਸਾਈਜ਼ ਕਰ ਲਿਆ ਇਸ ਚੀਜ਼ ਨੂੰ, CM ਸਾਹਿਬ ਨੇ ਵੀ ਅੱਜ ਕਹਿ ਦਿੱਤਾ ਜੀ ਅਫਵਾਹਾਂ ਫੈਲਾ ਰਹੇ ਹੈ ਕੁਝ ਪੰਜਾਬ ਵਿਰੋਧੀ।
ਹਾਂਜੀ, ਨੰਬਰ 1 ਮੈਂ ਆ।
ਹਾਂ, ਮੈਂ ਤਾਂ ਕਹਿ ਰਿਹਾ, ਭਾਵੇਂ ਤੁਸੀਂ ਸਾਨੂੰ ਵੀ ਗਿਣ ਲਓ ਉਹਦੇ 'ਚ ਕਿ ਵੀ ਠੀਕ ਹੈ, ਸਾਡਾ ਕੰਮ ਤੇ ਸਵਾਲ ਕਰਨਾ, ਮੈਂ ਤੇ ਹਾਂ।
ਅਸੀਂ ਤਾਂ ਆਮਨੇ ਸਾਹਮਣੇ ਬੈਠੇ ਹਾਂ।
ਮੇਰਾ ਹੁਣ ਇੱਕ ਸਵਾਲ ਹੈ ਕਿ ਬਈ ਉਹ ਇੱਕ ਗੱਲ ਤੇ ਤੇ ਭਰੋਸਾ ਕਰ ਲਓ ਉਹਨਾਂ ਦੀ। ਉਹ ਇਹ ਕਹਿ ਰਹੇ ਨੇ ਕਿ ਮੇਰੀ ਗਾਰੰਟੀ ਹੈ ਜੀ ਇਹ, ਕਹਿੰਦੇ ਕੇਜਰੀਵਾਲ ਸਾਹਿਬ ਦੀ ਗਾਰੰਟੀ ਹੈ ਔਰ ਗਾਰੰਟੀ ਸਾਰੀ ਪੂਰੀ ਹੁੰਦੀ ਹੈ। ਕਹਿੰਦੇ ਹੁਣ ਇਹਨਾਂ ਲੋਕਾਂ ਦੀ ਗੱਲਾਂ 'ਚ ਨਾ ਆਓ, ਅਫਵਾਹ ਫੈਲਾਉਣ ਵਾਲਿਆਂ ਦੀ।
ਗੋਲਡੀ ਬਰਾੜ ਫੜ ਲਿਆ ਸੀਗਾ ਪੰਜਾਬ ਵਿੱਚੋਂ, ਗੈਂਗਸਟਰ ਖਤਮ ਹੋ ਗਏ ਸੀਗੇ। BMW ਦੇ ਉੱਤੇ ਸਾਰੇ ਭੱਜੇ ਫਿਰਦੇ ਆ। ਮਾਲਵਾ ਕਨਾਲ ਬਣ ਗਈ ਹੋਈ ਆ, ਉਹਦੇ 'ਚ ਉਹਨਾਂ ਦੀ BMW ਪਤਾ ਨਹੀਂ ਉਹੀ ਝੂਟੇ ਲੈਂਦੀ ਪਈ ਆ। ਲੋਕਾਂ ਨੇ ਝੂਟੇ ਲੈਣੇ ਸੀ ਉੱਥੇ ਮਾਲਵਾ ਕਨਾਲ ਦੇ ਵਿੱਚ, BMW ਇਹਨਾਂ ਦੀ ਝੂਟੇ ਲੈ ਰਹੀ ਹੈ। ਯਾਰ, ਇਹੋ ਜਿਹੀਆਂ ਗੱਲਾਂ ਕੋਈ ਇੱਕ ਚੀਫ ਮਿਨਿਸਟਰ ਨਹੀਂ।
ਨਹੀਂ, ਉਹ ਕਹਿੰਦੇ ਕੇਜਰੀਵਾਲ ਸਾਹਿਬ ਦੀ ਗਾਰੰਟੀ ਹੈ ਜੀ।
ਕੇਜਰੀਵਾਲ ਸਾਹਿਬ ਤਾਂ ਇੱਥੇ 5 ਕਿੱਲੇ ਜਿਹੜੇ ਹੈਗੇ ਕਿੰਨੇ ਵਲ ਕੇ ਬੈਠ ਕੇ ਹੁਣ ਇੱਥੇ ਮੋਹਾਲੀ ਦੇ ਵਿੱਚ ਇੱਥੇ ਹੈਲੀਪੈਡ ਬਣਾਇਆ। ਠੱਗਾਂ ਦੀ ਵੀ ਯਾਰ ਕੋਈ ਹੱਦ ਹੁੰਦੀ ਹੈ। 18 ਡਾਕਟਰ ਲਾਏ ਸੀ ਸਿਸੋਦੀਆ ਦੇ ਪਠਾਨਕੋਟ ਤੋਂ, ਜਦੋਂ ਉੱਥੇ ਜਾ ਕੇ ਬੈਠਾ ਸੀ, ਪਤਾ ਨਹੀਂ ਕਿਹੜੇ ਰੈਸਟ ਹਾਊਸ ਦੇ ਵਿੱਚ ਬੈਠਾ ਸੀਗਾ। ਮਤਲਬ ਤੁਸੀਂ ਥੋੜ੍ਹਾ ਜਿਹਾ ਭਗਵੰਤ ਮਾਨ ਜੀ, ਅਸੀਂ ਕਈ ਲੋਕ ਕਹਿੰਦੇ ਆ ਕਿ ਮੈਨੂੰ ਵੀ ਕਹਿੰਦੇ ਆ, ਡਾਕਟਰ ਮਲਦਾਨੀ ਤੁਸੀਂ, ਮੈਂ ਕਿਹਾ ਮੈਂ ਕਦੀ ਨਹੀਂ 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 ਨਹੀਂ, ਮੈਂ ਇਹ ਗੱਲ ਕਹੀ ਕਿ ਨਹੀਂ ਨਹੀਂ, CM ਸਾਹਿਬ ਨੂੰ ਮੈਂ ਜ਼ਿਆਦਾ ਨਹੀਂ ਬੋਲ ਰਿਹਾ, ਮੈਂ CM ਸਾਹਿਬ ਨੂੰ ਰਿਕੁਐਸਟ ਕਰ ਰਿਹਾ ਵਿੱਚ, ਤੇ ਰਿਕੁਐਸਟ ਕਰਨ ਤੇ ਵੀ ਫਿਰ ਆਪਣੇ ਵੱਖਰੇ ਵੱਖਰੇ ਤਰੀਕੇ ਹੁੰਦੇ ਨੇ।
ਜ਼ਿਆਦਾ ਬੋਲਦੇ ਹੋ, ਕਈ ਵਾਰੀ ਜ਼ਿਆਦਾ ਬੋਲ ਜਾਂਦੇ ਹੋ CM ਸਾਹਿਬ ਨੂੰ, CM ਸਾਹਿਬ ਨੂੰ ਜ਼ਿਆਦਾ ਬੋਲ ਜਾਂਦੇ ਹੋ।
ਜੇ ਤਾਂ ਅਸੀਂ ਉਹਨਾਂ ਦੀ ਚਾਪਲੂਸੀ ਕਰਨੀ ਹੋਵੇ ਤਾਂ ਅਸੀਂ ਲੈਂਗੁਏਜ ਬਿਲਕੁਲ ਸੌਫਟ ਜੀ, ਹੱਥ ਜੋੜਦੇ ਰਹਾਂਗੇ, ਮੁੱਖ ਮੰਤਰੀ ਸਾਹਿਬ ਜੀ, ਮਾਨਯੋਗ ਸਾਹਿਬ ਜੀ, ਯੇ ਜੀ, ਵੋ ਜੀ, ਜੋ ਜੀ, ਬੜੇ ਪੰਜਾਬ ਹਿਤੈਸ਼ੀ ਨੇ ਜੀ, ਇਹਨਾਂ ਨੇ ਤਾਂ ਬਹੁਤ ਕੰਮ ਕੀਤੇ ਨੇ ਜੀ, ਇਹਨਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ।
ਮਾਨਯੋਗ
ਆਹੀ ਮੈਂ ਸਿਫਤ ਇਹਨਾਂ ਦੀ ਕਰ ਸਕਦਾ। ਮੈਂ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਾਂਗਾ ਕਿ ਅੱਜ ਫਿਰ ਕਿ ਤੁਸੀਂ ਜੇ ਸੱਚੇ ਹੋ, ਤੁਸੀਂ ਉਦੋਂ ਅਕਾਲ ਤਖਤ ਤੇ ਜਾ ਕੇ ਆਏ ਹੋ, ਤੁਸੀਂ ਬਾਹਰ ਕੀ ਬੋਲਦੇ ਸੀ ਤੇ ਤੁਸੀਂ ਅੰਦਰ ਕੀ ਬੋਲਿਆ? ਜੇ ਫਿਰ ਵੀ ਅੱਜ ਮੈਂ ਤੁਹਾਨੂੰ ਕਹਾਂਗਾ ਕਿ ਸਿੱਖਾਂ ਦੀ ਸੁਪਰੀਮ ਅਥਾਰਟੀ ਜਿਹੜੀ ਹੈਗੀ ਹੈ ਅਕਾਲ ਤਖਤ ਹਰਿਮੰਦਰ ਸਾਹਿਬ, ਤੁਸੀਂ ਉੱਥੇ ਜਾ ਕੇ ਮੱਥਾ ਟੇਕ ਕੇ ਇਹ ਗੱਲ ਕਦੀ ਆਪਣੇ ਅੰਦਰ ਆਣ ਕੇ ਝਾਤੀ ਮਾਰ ਕੇ ਦੇਖਿਓ, ਤੁਸੀਂ ਝੂਠ ਕਿੰਨੇ ਬੋਲ ਰਹੇ ਹੋ ਤੇ ਕਿਹਦੇ ਕਹਿਣ ਤੇ ਝੂਠ ਬੋਲ ਰਹੇ ਹੋ। ਮੈਂ ਸ਼ਰੇਆਮ ਸਾਰਿਆਂ ਦੇ ਸਾਹਮਣੇ ਕਹਿ ਰਿਹਾ ਕਿ ਤੁਸੀਂ ਅੱਜ ਦੀ ਡੇਟ ਦੇ ਵਿੱਚ ਇਕੱਲਾ ਸਿਰਫ ਪੰਜਾਬ ਦੇ ਪੈਸੇ ਦਾ ਨੁਕਸਾਨ ਨਹੀਂ ਕਰ ਰਹੇ, ਤੁਸੀਂ ਲੋਕਾਂ ਦੀਆਂ ਭਾਵਨਾਵਾਂ ਦਾ ਵੀ ਨੁਕਸਾਨ ਕਰ ਰਹੇ ਹੋ, ਉਹਨਾਂ ਨੂੰ ਵੀ ਹਰਟ ਕਰ ਰਹੇ ਹੋ ਤੁਸੀਂ। ਕਿਉਂਕਿ ਬੰਦਾ ਜਾਂਦਾ ਹੈ ਕਿ ਮੈਂ ਇੱਕ ਬਦਲਾਵ ਲੈ ਕੇ ਆਇਆ ਸੀਗਾ ਤੇ ਮੈਂ ਉਹਦੇ 'ਚ ਸ਼ਾਇਦ ਖੁਸ਼ ਰਹਾਂਗਾ। ਹਰ ਦੂਜੇ ਦਿਨ ਤੁਹਾਡੇ ਇੱਥੇ ਮਰਡਰ ਹੋ ਰਿਹਾ।
ਤੁਹਾਨੂੰ ਪੰਜਾਬ ਦੇ ਲੋਕਾਂ ਦੀ ਸਿਹਤ ਚੰਗੀ ਨਹੀਂ ਲੱਗਦੀ, ਮੈਂ ਤੇ ਹੁਣ ਅਖੀਰ 'ਚ
ਨਾ, ਇਹ ਚੰਗੀ ਨਹੀਂ, ਉਸ ਨੂੰ
ਉਹ ਤੇ ਕਹਿ ਰਿਹਾ ਕਿ ਤੁਸੀਂ ਅਫਵਾਹ ਫੈਲਾ ਰਹੇ ਹੋ, ਤੁਸੀਂ ਮਤਲਬ ਪੰਜਾਬ ਵਿਰੋਧੀ ਕੁਝ ਲੋਕ।
ਉਹਨਾਂ ਨੂੰ ਵਿਗਾੜ। ਮੈਂ ਇਹਨਾਂ ਨੂੰ ਕਹੂੰ ਕਿ ਤੁਸੀਂ ਮੁਹੱਲਾ ਕਲੀਨਿਕ ਜਾ ਕੇ ਚਲ ਜਿਓ, 881 ਤੁਸੀਂ ਬਣਾਏ ਸੀ, 3500 ਬੰਦਾ ਉੱਥੇ ਕੰਮ ਕਰਦਾ। ਤੁਸੀਂ ਉਸ 3500 ਬੰਦੇ ਕੋਲੋਂ ਇਹ ਪੁੱਛ ਲਿਓ ਵੀ ਤੁਸੀਂ ਲੁਧਿਆਣੇ ਜਿਹੜੇ ਹੈਗੇ ਉਹ ਸਟ੍ਰਾਈਕ ਕਿਉਂ ਕੀਤੀ ਸੀ, ਅਸੀਂ ਤਾਂ ਤੁਹਾਨੂੰ ਇੰਨੇ ਪੈਸੇ ਦਿੰਦੇ। ਜਦੋਂ ਮੁਹੱਲਾ ਕਲੀਨਿਕ ਵਾਲੇ ਉੱਥੇ ਬੈਠੇ ਸੀ, ਜਿਹੜੇ ਹੁਣ ਵੀ ਰੋਜ਼ ਰੋ ਰਹੇ ਹੈ, ਉਹਨਾਂ ਕੋਲੋਂ ਪੁੱਛ ਲਿਓ ਜਾ ਕੇ ਕਿ ਤੁਹਾਨੂੰ ਤਾਂ ਅਸੀਂ ਨੌਕਰੀ ਦਿੱਤੀ, ਤੁਸੀਂ ਕਿਉਂ ਰੋ ਰਹੇ ਹੋ? ਪਹਿਲੀ ਨੌਕਰੀ ਜਿਹੜੀ ਇਹ ਕਹਿੰਦੇ ਆ ਦਿੱਤੀ ਹੈ ਇਹਨਾਂ ਨੇ ਆਪਣੇ ਲੈਵਲ ਤੇ। ਪਹਿਲਾਂ ਤਾਂ ਇਹ ਆਇਆ ਸੀ ਨਾ ਕਿ ਇਹਨਾਂ ਨੇ ਕੋਈ ਵੀ ਐਸੀ ਇੰਸਟੀਟਿਊਸ਼ਨ ਨਹੀਂ ਹੈਗੀ ਜਿਹਦੀ ਪਲੈਨਿੰਗ ਵੀ ਇਹਨਾਂ ਨੇ ਕੀਤੀ ਹੋਵੇ, ਉਹਦੀ ਬਿਲਡਿੰਗ ਵੀ ਇਹਨਾਂ ਨੇ ਬਣਾਈ ਹੋਵੇ ਤੇ ਉਸ ਨੂੰ ਪ੍ਰਮੋਟ ਤੇ ਚਲਾਇਆ ਵੀ ਹੋਵੇ। ਮੁਹੱਲਾ ਕਲੀਨਿਕ ਇੱਕ ਐਸੀ ਸੰਸਥਾ ਹੈਗੀ ਹੈ ਜਿਹੜੀ ਇਹਨਾਂ ਨੇ ਹੀ ਪਲੈਨਿੰਗ ਕੀਤੀ ਹੈ, ਇਹਨਾਂ ਨੇ ਹੀ ਉਹਨੂੰ ਭਾਵੇਂ ਬਿਲਡਿੰਗਸ ਜਿਹੜੀਆਂ ਹੈਗੀਆਂ ਨੇ ਦੂਜੇ ਲੋਕਾਂ ਦੀਆਂ ਮੱਲੀਆਂ, ਲੇਕਿਨ ਉਹਦੇ 'ਚ ਜਿਹੜੇ ਬੰਦੇ ਇੰਪਲਾਈ ਕੀਤੇ ਉਹ ਤਾਂ ਇਹਨਾਂ ਨੇ ਕੀਤੇ ਨਾ। ਹੁਣ ਉਹਨਾਂ ਨੂੰ ਇਹੀ ਚਲਾ ਰਹੇ ਆ, ਭਾਵੇਂ ਝੂਠ ਕਰਕੇ ਚਲਾ, ਲੇਕਿਨ ਉਹਨਾਂ ਕੋਲੋਂ ਤੁਸੀਂ ਜਾ ਕੇ ਪੁੱਛ ਲਓ ਕਿ ਤੁਸੀਂ ਭਾਈ ਸਾਹਿਬ ਕਿੰਨੇ ਕੁ ਸੈਟੀਸਫਾਈਡ ਹੋ, ਤੁਸੀਂ ਸੜਕਾਂ 'ਤੇ ਕਿਉਂ ਬੈਠਦੇ ਹੋ?
ਹੁਣ ਤਾਂ ਪਿੰਡ ਕਲੀਨਿਕ ਵੀ ਆਉਣ ਵਾਲੇ ਆ ਥੋੜ੍ਹੇ ਦਿਨਾਂ ਤੱਕ, ਪਿੰਡਾਂ ਵਾਲੇ।
ਉਹ ਅੱਛਾ, ਉਹ ਕੋਈ ਹੋਰ ਆਊਗਾ?
ਹਾਂ, ਉਹ ਪਿੰਡ ਕਲੀਨਿਕ ਨੇ ਉੱਥੇ ਕਹਿ ਤਾ ਕਿ ਵੀ ਤੁਸੀਂ ਮਨਰੇਗਾ ਵਾਲੀ ਕੋਈ ਲੇਡੀ ਫੜੋ, ਉਹਨੂੰ ਬਿਠਾਓ, ਵੀਡੀਓ ਕਾਲ ਕਰੂਗੀ, ਜਦੋਂ ਕੋਈ ਮਰੀਜ਼ ਆਏਗਾ ਡਾਕਟਰ ਉਹਨੂੰ ਦਵਾਈ ਲਿਖ ਕੇ ਦਊਗਾ, ਬਸ ਉਹ ਦਵਾਈ ਲੈ ਜਾਊਗਾ।
ਅੱਛਾ
ਉਹ ਸ਼ੁਰੂ ਹੋਣ ਵਾਲੇ ਆ।
ਅੱਛਾ, ਠੀਕ ਹੈ। ਚਲੋ ਭਗਵੰਤ ਮਾਨ ਜੀ, ਮੈਂ ਤੁਹਾਡਾ ਵਿਰੋਧੀ ਨਹੀਂ ਹਾਂ ਕਿਸੇ ਦੇ, ਲੇਕਿਨ ਮੈਂ ਪੰਜਾਬ ਹਿਤੈਸ਼ੀ ਜ਼ਰੂਰ ਹਾਂ। ਮੈਂ ਪਹਿਲਾਂ ਇਹ ਤਾਂ ਨਹੀਂ ਮੈਂ ਕਹਾਂਗਾ ਮੈਂ ਕੋਈ ਕੁਰਬਾਨੀ ਕੀਤੀ ਹੈ, ਲੇਕਿਨ ਮੈਂ ਆਪਣੀ ਲਿਮਿਟ ਦੇ ਵਿੱਚ ਰਹਿ ਕੇ ਸਿਹਤ ਮਹਿਕਮੇ ਦੇ ਬਾਰੇ ਵਿੱਚ ਬੋਲਿਆ ਵੀ ਹੈ ਅਤੇ ਕੰਮ ਵੀ ਕੀਤਾ ਹੈ। ਅਤੇ ਬੋਲਿਆ ਮੈਂ ਉਦੋਂ ਆ ਜਦੋਂ ਮੈਂ ਪਹਿਲਾਂ ਕੰਮ ਕਰਕੇ ਦੇਖਿਆ, ਉਸ ਤੋਂ ਬਾਅਦ ਮੈਂ ਬੋਲਿਆ।
ਠੀਕ ਹੈ,
ਮੈਂ ਸਰਕਾਰ ਦੇ ਵਿਰੁੱਧ ਨਹੀਂ ਬੋਲਿਆ, ਮੈਂ ਜਿਹੜੀ ਪਾਲਿਸੀ ਨਹੀਂ ਇੰਪਲੀਮੈਂਟ ਹੁੰਦੀ ਸੀ ਉਹਦੇ ਅਗੇਂਸਟ ਆਪਣੀ 33 ਸਾਲ ਦੀ ਨੌਕਰੀ 'ਚ ਵੀ ਬੋਲਿਆ, 7 ਸਾਲ ਬਾਅਦ।
ਚਲੋ ਉਮੀਦ ਕਰਨੇ ਹਾਂ ਪੰਜਾਬ ਦੇ ਲੋਕਾਂ ਨੂੰ ਚੰਗੀ ਸਿਹਤ ਮਿਲੇ, ਭਾਵੇਂ ਕੋਈ ਜੋ ਮਰਜ਼ੀ ਦੇਵੇ, ਕੋਈ ਵੀ ਦੇਵੇ। ਠੀਕ ਹੈ, ਹਾਂ
ਉਮੀਦ ਨਾ ਕਰੋ ਤੁਸੀਂ, ਸਿਰਫ ਇਹ ਗੱਲ ਕਹਿ ਦਿਆ ਕਰੋ ਭਗਵੰਤ ਮਾਨ ਜੀ, ਤੁਸੀਂ ਆਪਣੇ ਜਿਵੇਂ ਕਹਿੰਦੇ ਰੱਬ ਨੂੰ ਦੇ ਸਾਹਮਣੇ ਹੱਥ ਜੋੜ ਕੇ ਇਹ ਮੰਨੋ ਕਿ ਮੈਂ ਕਿੰਨਾ ਸੱਚ ਤੇ ਕਿੰਨਾ ਝੂਠ ਬੋਲਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਡਾਕਟਰ ਦਲੇਰ ਸਿੰਘ ਮੁਲਤਾਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਲ ਵੱਡਾ, ਅਫਵਾਹਾਂ, ਸੱਚ, ਝੂਠ, ਇਹ ਸ਼ਬਦ, ਇਹ ਵਰਡ ਸੁਣਨ 'ਚ ਚੰਗੇ ਨੇ ਜਾਂ ਕਹਿ ਲਓ ਕਿ ਇੱਕ ਭਾਵਨਾਵਾਂ ਪੈਦਾ ਕਰ ਦਿੰਦੇ ਨੇ, ਪਰ ਸਵਾਲ ਵੱਡਾ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਕਿੱਥੇ ਨੇ। ਖੈਰ, ਮਸਲਾ ਲੋਕਾਂ ਦੀ ਸਿਹਤ ਹੈ, ਕਹਿੰਦੇ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਧਿਆਨ ਦਿਓ, ਬੀਮੇ ਕਰਾਓ ਔਰ ਇਸ ਸਕੀਮ ਨੂੰ ਕਾਮਯਾਬ ਬਣਾਓ। ਮੈਂ ਵੀ ਇਹ ਅਪੀਲ ਤੁਹਾਨੂੰ ਕਰ ਰਿਹਾ, ਇਸ ਅਪੀਲ ਨੂੰ ਕਾਮਯਾਬ ਬਣਾਓ।
ਹੋਰ ਇੱਕ ਮੈਂ ਜਾਂਦੀ ਜਾਂਦੀ, ਹਾਂ, ਇੱਕ ਜਾਂਦੀ ਜਾਂਦੀ ਮੈਂ ਜ਼ਰੂਰ ਕਹਿ ਦੇਵਾਂ, ਭਗਵੰਤ ਮਾਨ ਜੀ, ਤੁਹਾਡੇ ਵਰਕਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਇਹ ਗੱਲ ਕਹਿੰਦੇ ਆ ਕਿ ਪਰਚੀ ਜਿਹੜੀ ਹੈਗੀ ਹੈ, ਜਿਹੜੀ ਤੁਸੀਂ ਟੁੱਟੀਆਂ ਫੁੱਟੀਆਂ ਮਸ਼ੀਨਾਂ ਉਹਨਾਂ ਨੂੰ ਦਿੱਤੀਆਂ ਨੇ, ਆਹ ਨਿਕਲੇਗੀ ਤੇ ਉਸ ਤੋਂ ਬਾਅਦ ਜਿਹੜਾ ਕਾਰਡ ਉਹਦੇ ਨਾਲ ਬਣੇਗਾ, ਮੇਰੇ ਕੋਲ ਵੀਡੀਓ ਪਈ ਹੈ ਕਿ ਉਹ ਕਾਰਡ ਜਿਹੜਾ ਹੈਗਾ ਤੁਹਾਡੇ ਉੱਥੇ ਚੱਲੇਗਾ, ਬੀਮਾ ਲਈ ਚੱਲੇਗਾ, ਬਾਕੀ ਦਿਆਂ ਦਾ ਚੱਲੇਗਾ ਨਹੀਂ।
ਕਹਿ ਰਿਹਾ ਹਾਂ ਹਾਂ, ਉਹਦੇ ਚੋਂ ਫੋਟੋ ਵੀ ਹੈ। ਹਾਂ,
ਜਿਵੇਂ ਕਾਂਗਰਸ ਨੇ ਪਹਿਲਾਂ ਕਿਹਾ ਸੀਗਾ ਕਿ ਜਿਹੜਾ ਕਾਗਜ਼ ਘਰ ਘਰ ਨੌਕਰੀ ਵਾਲੇ ਕਾਗਜ਼ ਭਰੇਗਾ ਉਸ ਨੂੰ ਨੌਕਰੀ ਮਿਲੂਗੀ, ਦੂਜੇ ਨੂੰ ਨਹੀਂ ਮਿਲੇਗੀ।
ਨੌਕਰੀ ਵਾਲੇ ਕੈਪਟਨ ਦੇ ਵੇਲੇ, ਹਾਂ, ਤੇ ਉਹਦੇ ਡੇਟਾ ਇਕੱਠਾ ਕਰਨਾ ਸੀ, ਉਹੀ ਹੋ ਰਿਹਾ। ਹਾਂ, ਚਲੋ, ਬਹੁਤ ਬਹੁਤ ਧੰਨਵਾਦ।
ਆਹ ਉਹੀ ਹੋ ਰਿਹਾ ਬਸ।
ਸੋ ਵੱਡਾ ਮਸਲਾ ਹੈ, ਇਸ ਚਰਚਾ ਨੂੰ ਇੱਥੇ ਹੀ ਖਤਮ ਕਰਨੇ ਆ। ਬਾਕੀ ਤੁਸੀਂ ਆਪ ਸਿਆਣੇ ਹੋ, ਕੌਣ ਵਿਰੋਧੀ ਹੈ, ਕੌਣ ਹਿਤੈਸ਼ੀ ਹੈ ਜਾਂ ਕੌਣ ਪੰਜਾਬ ਦੇ ਨਾਲ ਸਹੀ ਚ ਵਫਾ ਕਰ ਰਿਹਾ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।